ਅਗਰ ਤੁਸੀਂ USA ਜਾਣਾ ਚਾਹੁੰਦੇ ਹੋ ਸਟੱਡੀ ਵੀਜ਼ਾ ਤੇ, ਤੇ ਤੁਹਾਡਾ ਪੜ੍ਹਾਈ ਤੁਸੀਂ ਪਲੱਸ 2 ਕੀਤੀ ਹੈ, 12ਵੀਂ ਤੋਂ ਬਾਅਦ 5, 7, 10 ਸਾਲ ਦਾ ਗੈਪ ਹੈ, ਆਇਲਸ ਨਹੀਂ ਕੀਤੀ, ਰੀਸੈਂਟ ਫੰਡਸ ਨਹੀਂ ਹੈਗੇ, ਤੁਸੀਂ ਫੇਰ ਵੀ ਐਲੀਜੀਬਲ ਹੋ ਉੱਥੇ ਜਾ ਕੇ ਪੜ੍ਹਨ ਲਈ। 5 ਸਾਲ ਦਾ USA ਦਾ ਸਟੱਡੀ ਵੀਜ਼ਾ, 2002 ਬੋਰਨ ਬੱਚਾ ਬੋਰਨ ਹੈ, ਸੋ ਉਹਦਾ USA ਦਾ ਸਟੱਡੀ ਵੀਜ਼ਾ ਤੁਹਾਡੇ ਹੱਥ ਵਿੱਚ ਹੈ।
ਹੂੰ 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 ਹੂੰ
ਇਸ ਬੱਚੇ ਨੂੰ ਵੀ ਉਹਨਾਂ ਨੇ 2 ਮਿੰਟ ਦੇ ਸਵਾਲ ਹੀ ਪੁੱਛੇ ਸੀਗੇ, ਉਹਦੀ ਪ੍ਰੋਫਾਈਲ ਦੇ ਰਿਲੇਟਡ ਪੁੱਛੇ ਸੀਗੇ ਤੇ ਉਹਨੇ ਆਨਸਰ ਦੇ ਕੇ ਆਪ ਦਾ ਵੀਜ਼ਾ ਆਪ ਲਿਆ।
ਫਿਰ ਐਂ ਕਿਉਂ ਆ ਕਿ USA ਦਾ ਵੀਜ਼ਾ ਬਹੁਤ ਔਖਾ ਮਿਲਦਾ ਗਾ?
ਬਿਲਕੁਲ ਸੌਖਾ ਹੈ ਜੀ। 50 ਲੱਖ ਦੀ Donkey ਲਾ ਕੇ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਬੱਚਾ ਪਹੁੰਚੇਗਾ ਕਿ ਨਹੀਂ ਪਹੁੰਚੇਗਾ, ਮਾਂ ਪਿਓ ਉੱਥੇ ਉਡੀਕਦੇ ਰਹਿੰਦੇ ਆ। ਜੇ ਉਹ ਇੰਨਾ ਔਖਾ ਕੰਮ ਬੱਚੇ ਕਰ ਲੈਂਦੇ ਤੇ 2 ਮਿੰਟ ਦੀ ਇੰਟਰਵਿਊ ਬਹੁਤ ਔਖੀ ਹੈ ਕਿਤੇ?
ਪਰ USA ਦੇ ਨਾਂ ਤੇ ਤਾਂ ਬੜਾ ਪੈਸਾ ਇਕੱਠਾ ਕੀਤਾ ਜਾਂਦਾ ਗਾ। ਬਹੁਤ ਸਾਰੇ ਏਜੰਟ ਨੇ ਜਿਹੜੇ ਪਤਾ ਨਹੀਂ ਕੀ ਕੀ ਕਹਿ ਜਾਂਦੇ ਨੇ।
ਜੀ। ਏਜੰਟਾਂ ਦਾ, ਕੁਝ ਗਲਤ ਬੰਦਿਆਂ ਦਾ ਜਿਹੜਾ ਇਹ ਮਾਫੀਆ ਬਣਾਇਆ ਹੋਇਆ ਕਿ USA ਜਾਣ ਵਾਸਤੇ ਤੁਹਾਨੂੰ 25 ਲੱਖ ਰੁਪਈਆ, 20 ਲੱਖ ਰੁਪਈਆ, 15 ਲੱਖ ਰੁਪਈਆ ਖਰਚਣ ਦੀ ਲੋੜ ਹੈ, ਸੋ ਬਿਲਕੁਲ ਗਲਤ ਹੈ ਜੀ। ਤੁਹਾਨੂੰ ਕਹਿ ਦਿੱਤਾ ਜਾਂਦਾ ਹੈ ਕਿ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਹੈ ਜੀ, ਤੁਸੀਂ ਤਾਂ ਸਿਰਫ ਫੀਸ ਹੀ ਪੇ ਕਰਨੀ ਹੈ। ਉਹ ਯਾਰ, ਜਦੋਂ ਤੁਹਾਡੇ ਕੋਲ 12 ਲੱਖ ਰੁਪਈਆ ਉਹਨੇ ਫੀਸ ਹੀ ਪੇ ਕਰਤੀ ਤੇ ਉਹਨੇ ਅਗਲੇ ਪਾਸੇ ਭਾਵੇਂ ਸੈਟਿੰਗ ਕੀਤੀ ਹੈ ਕਿ ਬਈ ਅੱਧੀ ਮੈਨੂੰ ਮੋੜ ਦੀਂ, ਅੱਧੀ ਤੂੰ ਰੱਖ ਲਈਂ, ਬੱਚੇ ਨੇ ਉੱਥੇ ਜਾ ਕੇ ਪੜ੍ਹਨਾ ਨਹੀਂ ਜਾਂ ਪੜ੍ਹਨਾ ਵਾ, ਕੁਝ ਪਤਾ ਨਹੀਂ ਹੈ। ਸੋ ਉਹਦੇ ਵਿੱਚ ਉਹ ਤੁਹਾਨੂੰ ਇਹ ਕਹਿ ਕੇ ਜ਼ਰੂਰ ਉਲਝਾ ਰਿਹਾ ਕਿ ਮੈਂ ਤਾਂ ਤੁਹਾਡੇ ਤੋਂ ਕੁਝ ਲੈ ਹੀ ਨਹੀਂ ਰਿਹਾ। ਬਿਲਕੁਲ ਠੀਕ ਕਹਿੰਦਾ ਜੀ, ਉਹਨੇ ਲਿਆ ਕੁਝ ਨਹੀਂ ਹੈ, ਪਰ ਸਾਹਮਣੇ ਸਾਹਮਣੇ ਕੁਝ ਨਹੀਂ ਲਿਆ ਉਹਨੇ।
ਹੂੰ ਹੂੰ
ਜਿਹੜਾ ਤੁਹਾਡਾ 25 ਲੱਖ ਗਿਆ, ਸਮਝ ਲਿਓ ਕਿ 15 ਲੱਖ ਉਹਦੇ ਕੋਲ ਹੀ ਗਿਆ। ਤੁਸੀਂ ਫੀਸ ਉੱਥੇ ਜਾ ਕੇ ਭਰੋ, ਕਿਸੇ ਕੰਸਲਟੈਂਟ ਨੂੰ 20, 25, 30 ਲੱਖ ਰੁਪਇਆ ਦੇਣ ਦੀ ਲੋੜ ਨਹੀਂ।
ਤੁਸੀਂ ਕੀ ਕਰਦੇ ਹੋ? ਜੇ ਮੈਂ ਤੁਹਾਡੇ ਤੋਂ ਪੁੱਛਾਂ, ਜੋ ਤੁਹਾਡੇ ਕੋਲ ਕੀ ਆਉਂਦਾ, ਤੁਹਾਡਾ ਪ੍ਰੋਸੀਜਰ ਕੀ ਹੈ?
ਬੱਚੇ ਦੀ ਜਿਹੜੀ 2 ਮਿੰਟ ਦੀ ਇੰਟਰਵਿਊ ਹੈ, ਚਾਹੇ ਬੱਚੇ ਨੂੰ ਲੱਗੇ 1 ਮਹੀਨਾ, ਚਾਹੇ ਲੱਗੇ 2 ਮਹੀਨੇ, ਚਾਹੇ ਲੱਗਣ 3 ਮਹੀਨੇ, ਸਾਰੀ ਦੀ ਸਾਰੀ ਤਿਆਰੀ ਦੀ ਜ਼ਿੰਮੇਵਾਰੀ ਟਰਬੋ ਇਮੀਗ੍ਰੇਸ਼ਨ ਲੈਂਦਾ। ਸਾਰੀ ਤਿਆਰੀ ਦੀ ਹੈਲਪ ਟਰਬੋ ਇਮੀਗ੍ਰੇਸ਼ਨ ਕਰਾਉਂਦਾ। ਚਾਹੇ ਬੱਚੇ ਕਿਸੇ ਨੂੰ 10 ਦਿਨ ਵੱਧ ਵੀ ਲੱਗ ਰਹੇ ਨੇ, ਅਸੀਂ ਉਹਦਾ ਇੱਕ ਨਿੱਕਾ ਪੈਸਾ ਨਹੀਂ ਚਾਰਜ ਕਰਦੇ।
ਕੋਈ ਕਹਿੰਦਾ USA ਦਾ ਵੀਜ਼ਾ ਤਾਂ ਜੀ ਆਫੀਸਰ ਬੜਾ ਮੂੜੀ ਹੁੰਦਾ ਗਾ, ਉਹਦੇ ਮੂਡ ਤੇ ਡਿਪੈਂਡ ਕਰਦਾ। ਬਹੁਤ ਸਾਰੀਆਂ ਕਹਾਣੀਆਂ ਨੇ, ਕੀ ਸੱਚ ਕੀ ਹੈਗਾ?
ਬੱਚੇ ਨੂੰ ਜ਼ਿਆਦਾ ਮਿਸਗਾਈਡ ਕੀਤਾ ਜਾਂਦਾ, ਉਹ ਕੀਤਾ ਜਾਂਦਾ ਉਹਨੂੰ USA ਦੇ ਵਿੱਚ ਇੰਟਰਵਿਊ ਦੇ ਨਾਂ ਤੇ ਡਰਾਇਆ ਜਾਂਦਾ ਉਹਦੇ ਨੂੰ, ਬੱਚੇ ਨੂੰ। ਉਸੇ ਡਰਾ ਦਾ ਉਹ ਫਾਇਦਾ ਲੈਂਦੇ ਨੇ 25 ਲੱਖ, 30 ਲੱਖ।
ਗੈਪ ਦੀ ਬੜਾ ਰੌਲਾ ਪੈਂਦਾ ਗਾ। ਕੋਈ ਕਹਿੰਦਾ ਜੀ ਗੈਪ ਦੀ ਲੋੜ ਹੀ ਨਹੀਂ ਆ, ਆਪਾਂ ਇੰਟਰਵਿਊ ਸੁਣਦੇ ਹਾਂ ਬੰਦਿਆਂ ਦੇ। ਕੋਈ ਕਹਿੰਦਾ ਗੈਪ ਬੜਾ ਇੰਪੋਰਟੈਂਟ ਆ, ਕੋਈ ਕਹਿੰਦਾ ਵੀ ਮਸਲਾ ਹੀ ਨਹੀਂ ਹੈਗਾ ਗਾ। ਗੈਪ ਕੋਈ ਇਸ਼ੂ ਹੈ ਜਾਂ ਨਹੀਂ ਹੈਗਾ?
ਬੱਚਾ ਪਲੱਸ 2 ਪਾਸ ਹੈ, 10 ਸਾਲ ਦਾ ਗੈਪ ਹੈ, ਆਇਲਸ ਨਹੀਂ ਕੀਤੀ, ਅਕੈਡਮਿਕ ਸਕੋਰ ਉਹਦੀ ਅਗਰ 50% ਵੀ ਆ ਬਿਨਾਂ ਆਇਲਸ ਤੋਂ, ਤਾਂ ਵੀ ਉਹ ਐਲੀਜੀਬਲ ਹੈ।
ਰਿਫਿਊਜ਼ਲ ਦਾ ਬੜਾ ਚੱਲਦਾ ਕਿ ਰਿਫਿਊਜ਼ਲਾਂ, ਜਿਨ੍ਹਾਂ ਦੀਆਂ ਇੱਕ ਵਾਰ ਰਿਫਿਊਜ਼ਲ ਆ ਜਾਂਦੀ ਹੈ ਜੀ, ਮੁੜ ਕੇ ਵੀਜ਼ਾ ਨਹੀਂ ਮਿਲਦਾਗਾ। ਇਸ ਤਰ੍ਹਾਂ ਦਾ ਬਹੁਤ ਰੌਲਾ ਰਹਿੰਦਾ ਹੈਗਾ, ਇਕੱਲਾ ਅਮਰੀਕਾ ਨੂੰ ਲੈ ਕੇ ਨਹੀਂ, ਹੋਰ ਮੁਲਕਾਂ ਨੂੰ ਵੀ। ਰਿਫਿਊਜ਼ਲ ਦਾ ਕਿੰਨਾ ਕੁ ਮਸਲਾ ਸਹੀ ਹੈਗਾ ਜਾਂ ਕੋਈ ਮੈਟਰ ਨਹੀਂ ਕਰਦਾ?
ਉਹਨਾਂ ਨੂੰ ਰਿਫਿਊਜ਼ਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਨਫੈਕਟ ਉਹ ਆਪ ਹੀ ਤੁਹਾਨੂੰ ਰੀ ਇਨਵਾਈਟ ਕਰਦੇ ਨੇ ਰਿਫਿਊਜ਼ਲ ਤੋਂ ਬਾਅਦ ਵੀ ਇੰਟਰਵਿਊ ਦੇਣ ਲਈ। ਸੋ USA ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮੈਟਰ ਨਹੀਂ ਹੈ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਜੇ ਮੈਥ 'ਚ 90 ਦੇ ਕੋਣ ਤੋਂ ਬਾਅਦ 180 ਡਿਗਰੀ ਦੀ ਗੱਲ ਤੇ ਉਸ ਤੋਂ ਬਾਅਦ 360 ਡਿਗਰੀ ਦੀ ਗੱਲ ਹੁੰਦੀ ਆ, ਤਾਂ ਦੁਨੀਆ ਵੀ, ਜੀਓਗ੍ਰਾਫੀ ਵੀ 360 ਡਿਗਰੀ ਦੇ ਉੱਤੇ ਘੁੰਮਦੀ ਹੈ। ਇਸੇ ਕਰਕੇ ਪੂਰੀ ਦੁਨੀਆ 'ਚ ਪ੍ਰਵਾਸ ਹਮੇਸ਼ਾ ਤੋਂ, ਜਦੋਂ ਤੋਂ ਦੁਨੀਆ ਬਣੀ ਹੈ, ਜਦੋਂ ਤੱਕ ਦੁਨੀਆ ਰਹੇਗੀ, ਹੁੰਦਾ ਰਿਹਾ। ਪ੍ਰਵਾਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ। ਪੰਜਾਬੀਆਂ ਦਾ ਬਹੁਤ ਜ਼ਿਆਦਾ ਇੰਟਰਸਟ ਆ ਪ੍ਰਵਾਸ 'ਚ, ਕਿਉਂਕਿ ਸਦੀਆਂ ਤੋਂ ਪੰਜਾਬੀ ਪ੍ਰਵਾਸ ਕਰਦੇ ਰਹੇ ਨੇ। ਪੰਜਾਬੀ ਹੀ ਨਹੀਂ, ਦੁਨੀਆ ਵੀ ਕਰਦੀ ਰਹੀ ਹੈ, ਪਰ ਪੰਜਾਬ ਜ਼ਿਆਦਾ ਪ੍ਰਵਾਸ ਕਰਦਾ ਰਿਹਾਗਾ। ਮਾਸ ਮਾਈਗ੍ਰੇਸ਼ਨ ਦੀ ਪੰਜਾਬ 'ਚ ਗੱਲ ਹੁੰਦੀ ਹੈ, ਰਿਵਰਸ ਮਾਈਗ੍ਰੇਸ਼ਨ ਦੀ ਗੱਲ ਵੀ ਹੁੰਦੀ ਹੈ। ਅੱਜ ਅਸੀਂ ਗੱਲ ਕਰਾਂਗੇ Turbo Immigration ਤੋਂ, ਸਾਡੇ ਨਾਲ ਸ਼ਰਮਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਡਾਇਨਾਮਿਕਸ ਬਦਲ ਰਹੇ ਨੇਗੇ ਮਾਈਗ੍ਰੇਸ਼ਨ ਦੇ, ਕਿਉਂਕਿ ਬਹੁਤ ਸਾਰੇ ਮੁਲਕਾਂ ਨੇ ਪਾਬੰਦੀਆਂ ਲਾ ਦਿੱਤੀਆਂ ਨੇ। ਸੰਭਾਵਨਾਵਾਂ ਕਿੱਥੇ ਨੇ, ਜ਼ਿਆਦਾ ਚੀਜ਼ਾਂ ਕਿੱਧਰ ਨੂੰ ਜਾ ਰਹੀਆਂ ਨੇ, ਆਉਣ ਵਾਲੀਆਂ ਡੈਸਟੀਨੇਸ਼ਨਸ ਕਿਹੜੀਆਂ ਨੇ? ਸਵਾਗਤ ਹੈ ਸ਼ਰਮਾ ਜੀ ਬਹੁਤ ਬਹੁਤ ਤੁਹਾਡਾ pro Punjab TV.
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਕਿ ਇਹ ਕੀ ਗੱਲ ਆ, ਟਾਈਟ ਕਿਉਂ ਹੋ ਰਿਹਾਗਾ? ਬਹੁਤ ਸਾਰੇ ਮੁਲਕ ਜਿਹੜੇ ਆ ਉਹ ਇਮੀਗ੍ਰੇਸ਼ਨ ਨੂੰ, ਮਾਈਗ੍ਰੇਸ਼ਨ ਨੂੰ ਰੋਕ ਰਹੇ ਨੇਗੇ, ਪਾਬੰਦੀਆਂ ਲਾ ਰਹੇ ਨੇ, ਕੁਝ ਰੂਲ ਲਿਆ ਰਹੇ ਨੇ, ਪੋਲੀਟੀਕਲ ਸਟੇਟਮੈਂਟ ਆ ਰਹੀਆਂ ਨੇ ਟਰੰਪ, ਜਿਵੇਂ ਪਿਛਲੇ ਦਿਨਾਂ 'ਚ ਟਰੂਡੋ ਨੇ ਦਿੱਤੀਆਂ।
ਸੀ, ਇਹ ਤਾਂ ਹਰ ਕੰਟਰੀ ਜਦੋਂ ਵੀ ਕੋਈ ਨਵਾਂ ਲਾਅ ਹੁੰਦਾ ਹੈ, ਉਹ ਮੀਡੀਆ ਰਾਹੀਂ ਉਹਨਾਂ ਨੂੰ ਪਹੁੰਚਾਉਣਾ ਹੁੰਦਾ ਵਾ। ਸੋ ਵੱਧ ਰਹੀ ਆਬਾਦੀ ਕਹਿ ਲਓ ਜਾਂ ਵੱਧ ਰਹੇ ਨਾਨ ਇਮੀਗ੍ਰੈਂਟ ਜਿਹੜੇ ਉਹਨਾਂ ਕੋਲ ਪਹੁੰਚ ਰਹੇ ਨੇ, ਜਿਹੜੇ ਕਿ ਕੁਝ ਗੈਰ ਤਰੀਕੇ ਨਾਲ ਉੱਥੇ ਰਹਿਣਾ ਚਾਹੁੰਦੇ ਨੇ, ਤੇ ਉਹ ਕੰਟਰੀਆਂ ਉਹਨਾਂ ਨੂੰ ਅਲਾਓ ਨਹੀਂ ਕਰਦੀਆਂ, ਜਿਹਦੇ ਕਰਕੇ ਇਹ ਸਾਰੇ ਰੂਲਸ ਨਵੇਂ ਤੋਂ ਨਵੇਂ ਬਣ ਰਹੇ ਨੇ।
ਹੂੰ ਹੂੰ ਕੀ ਲੱਗਦਾਗਾ ਫਿਰ ਜਦੋਂ ਟਾਈਟ ਹੋ ਰਿਹਾ ਕੰਮ, ਕੈਨੇਡਾ 'ਚ ਟਾਈਟ ਹੋ ਰਿਹਾ, ਆਸਟ੍ਰੇਲੀਆ ਟਾਈਟ ਹੋ ਰਿਹਾ, ਤਾਂ ਸੰਭਾਵਨਾਵਾਂ ਕਿੱਥੇ ਕਿੱਥੇ ਨੇ?
ਦੇਖੋ, ਸੰਭਾਵਨਾ ਜੇ ਅੱਜ ਦੀ ਗੱਲ ਕਰੀਏ ਤੇ ਜੇ ਕੈਨੇਡਾ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਇੱਕ ਤਾਂ ਕੈਨੇਡਾ ਗੌਰਮੈਂਟ ਨੇ ਬਹੁਤ ਜ਼ਿਆਦਾ ਰੂਲ ਸਖਤ ਕਰਤੇ ਨੇ ਸਟੂਡੈਂਟਸ ਨੂੰ ਲੈ ਕੇ, ਟੂਰਿਸਟ ਨੂੰ ਲੈ ਕੇ। ਐਂਡ ਅਗਰ ਗੱਲ ਕਰੀਏ ਸਟੂਡੈਂਟ ਦੀ, ਤੇ ਸਟੂਡੈਂਟ ਦੇ ਵਿੱਚ ਉਹਨਾਂ ਦੀ ਜਿਹੜੀ ਅੱਜ ਦੀ ਡੇਟ 'ਚ ਇੱਕ ਸਟੂਡੈਂਟ ਦਾ ਜਿਹੜਾ ਬਜਟ ਹੈ, ਉਹ ਆਰਾਮ ਨਾਲ 25 ਕੁ ਲੱਖ ਨੂੰ ਟੱਚ ਕਰਦਾ ਆ। GIC ਕਹਿ ਲਓ 13-14 ਲੱਖ ਰੁਪਈਏ ਤੇ ਫੀਸਾਂ ਕਹਿ ਲਓ 8-10 ਲੱਖ ਰੁਪਈਆ ਕਰਕੇ ਬੱਚੇ ਦਾ ਬਜਟ 25 ਕੁ ਲੱਖ ਦੇ ਨੇੜੇ ਹੋ ਜਾਂਦਾ। ਸੇਮ ਅਗਰ ਆਪਾਂ ਗੱਲ ਕਰੀਏ ਆਸਟ੍ਰੇਲੀਆ ਦੀ, ਆਸਟ੍ਰੇਲੀਆ 3 ਮਹੀਨੇ ਪੁਰਾਣੇ ਫੰਡ ਮੰਗਦੀ, 30-30, 35-35 ਲੱਖ ਰੁਪਈਆ। ਬੱਚੇ ਦੀ ਫੀਸ ਪਾ ਲਓ ਮੋਸਟਲੀ ਪੇਰੈਂਟਸ ਕੋਲ ਇੰਨੇ ਪੁਰਾਣੇ ਫੰਡ ਹੁੰਦੇ ਨਹੀਂ ਹੈ, ਕਿਉਂਕਿ ਰਕਮ ਵੱਡੀ ਹੈ। ਸੋ ਉਹਦੇ ਲਈ ਵੀ ਬੱਚਿਆਂ ਨੂੰ ਕਾਫੀ ਹੱਦ ਤੱਕ ਰਿਫਿਊਜ਼ਲਾਂ ਦਾ ਸਾਹਮਣਾ ਕਰਨਾ ਪੈਂਦਾ, ਐਜ਼ ਵੈਲ ਐਜ਼ ਉਹਨਾਂ ਦੀ ਗੌਰਮੈਂਟ ਨੂੰ ਵੀ ਜਦੋਂ ਕੁਝ ਫੇਕ ਡਾਕੂਮੈਂਟੇਸ਼ਨ ਉਹਨਾਂ ਦੇ ਵੱਲੋਂ ਮਿਲ ਜਾਂਦੀ ਹੈ, ਬੱਚੇ ਵੱਲੋਂ ਜਿਹੜੀ ਰਿਪਰੈਜ਼ੈਂਟ ਕੀਤੀ ਹੁੰਦੀ ਉਹਨਾਂ ਨੇ, ਉਹ ਵੀ ਥੋੜ੍ਹੇ ਜਿਹੇ ਨਿਊ ਰੂਲਸ ਜਿਹੜੇ ਆ ਅਪਡੇਟ ਕਰ ਦਿੰਦੇ ਨੇ, ਜਿਹਦੇ ਕਰਕੇ ਇਹ ਸਾਰੇ ਰੂਲਸ ਨਵੇਂ ਤੋਂ ਨਵੇਂ ਬਾਹਰਲੀਆਂ ਕੰਟਰੀਆਂ ਇੰਡੀਆ ਦੇ ਉੱਤੇ ਕੱਸ ਰਹੀ ਹੈ।
ਹੂੰ ਹੂੰ ਤਾਂ ਹੁਣ ਜੇ ਆਪਾਂ ਗੱਲ ਕਰੀਏ ਤੁਹਾਡੀ ਐਕਸਪਰਟੀਜ਼ ਦੀ, ਅਮਰੀਕਾ ਇਸ ਟਾਈਮ ਤੁਸੀਂ ਮੰਨਦੇ ਹੋਗੇ ਕਿ ਸਭ ਤੋਂ ਜ਼ਿਆਦਾ ਜੇ ਕਿਤੇ ਬੈਨੀਫਿਟ ਹੋ ਸਕਦਾ ਅਮਰੀਕਾ 'ਚ ਹੈਗਾ?
ਜੀ, ਹਰ ਪੰਜਾਬੀ ਦਾ ਸੁਪਨਾ ਕਿ ਉਹ ਅਮਰੀਕਾ ਜਾਵੇ। ਹਰ ਪੰਜਾਬੀ ਕਹਿੰਦਾ ਹੈ ਕਿ ਮੈਂ ਕਿਸੇ ਨਾ ਕਿਸੇ ਤਰੀਕਾ ਅਮਰੀਕਾ ਪਹੁੰਚ ਜਾਵਾਂ। ਕਈ ਲੋਕ ਇਹਦੇ ਲਈ Donkey ਦਾ ਰਸਤਾ ਅਪਣਾਉਂਦੇ ਨੇ, ਆਪਣੀਆਂ ਜਾਨਾਂ ਨੂੰ ਖਤਰੇ 'ਚ ਪਾਉਂਦੇ ਨੇ। ਵੱਡੀਆਂ ਵੱਡੀਆਂ ਰਕਮਾਂ ਜਿਹੜੀਆਂ ਕਿ 50-50, 60-60 ਲੱਖ ਰੁਪਈਆ ਗਲਤ ਹੱਥੇ ਦੇ ਕੇ ਆਪਣੀ ਜਾਨ ਨੂੰ ਉਹਨਾਂ ਦੇ ਹੱਥ 'ਚ ਫੜਾ ਦਿੰਦੇ ਨੇ। ਸਹੀ ਸਲਾਮਤ ਪੁੱਜਣਗੇ ਕਿ ਨਹੀਂ ਪੁੱਜਣਗੇ, ਕਿੰਨੇ ਸਮੇਂ 'ਚ ਪੁੱਜਣਗੇ, ਕੋਈ ਆਈਡੀਆ ਨਹੀਂ ਹੁੰਦਾ। ਸੋ ਅਗਰ ਉਹ ਜਿਹੜੇ ਲੋਕ ਨੇ ਇੰਨੀ ਜਾਨ ਜੋਖਮ 'ਚ ਪਾ ਕੇ ਵੀ USA ਜਾਣਾ ਚਾਹੁੰਦੇ ਨੇ, that means ਕਿ ਉਹਨਾਂ ਨੂੰ ਲੱਗ ਰਿਹਾ ਕਿ ਉੱਥੇ ਸਾਡਾ ਫਿਊਚਰ ਸਿਕਿਉਰਡ ਹੈ।
ਹੂੰ ਹੂੰ ਤਾਂ ਮੈਂ ਉਹੀ ਪੁੱਛ ਰਿਹਾ ਹੈਗਾ ਕਿ ਫਿਰ ਇਹ ਤਰੀਕਾ ਤਾਂ ਹੋ ਗਿਆ Donkey ਵਾਲਾ ਤਰੀਕਾ ਹੈਗਾ, ਇਹਦੀ ਚਰਚਾ ਤਾਂ ਹੁੰਦੀ ਹੈ, ਫਿਲਮਾਂ ਹੀ ਬਣ ਗਈਆਂ ਇਹਦੇ ਉੱਤੇ ਤਾਂ, ਤੇ ਇਹਦੇ ਤਾਂ ਗੜਬੜਾਂ ਕਿੰਨੀਆਂ ਚੱਲ ਰਹੀਆਂ, ਬੰਦੇ ਵਿਚਾਰੇ ਚਲੇ ਜਾਂਦੇ ਨੇ, ਦੁਨੀਆ ਤੋਂ ਚਲੇ ਜਾਂਦੇ ਨੇ।
Donkey ਵਾਲਾ, ਬਿਲਕੁਲ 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 ਜੀ, ਬਿਲਕੁਲ, ਬਹੁਤ ਜੀ, ਬਹੁਤ ਬਹੁਤ, ਬਿਲਕੁਲ
ਰੀਅਲ ਤਰੀਕਾ ਕੀ ਹੈ, ਸਹੀ ਤਰੀਕਾ ਕੀ ਹੈ?
ਜੀ। ਮੈਂ ਆਲਰੇਡੀ ਆਪਣੀ ਕਈ ਵੀਡੀਓਜ਼ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਇਹ ਰਸਤਾ ਅਪਣਾਉਣ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਸਹੀ ਕੰਸਲਟੈਂਟ ਤੋਂ ਸਹੀ ਸਲਾਹ ਲੈ ਲਓ। ਅਗਰ ਤੁਸੀਂ USA ਜਾਣਾ ਚਾਹੁੰਦੇ ਹੋ ਸਟੱਡੀ ਵੀਜ਼ਾ 'ਤੇ, ਤੇ ਤੁਹਾਡਾ ਪੜ੍ਹਾਈ ਤੁਸੀਂ ਪਲੱਸ 2 ਕੀਤੀ ਹੈ, ਤੁਹਾਡਾ 10ਵੀਂ, ਤੁਹਾਡੇ 12ਵੀਂ ਦੇ ਵਿੱਚ 12ਵੀਂ ਤੋਂ ਬਾਅਦ 5, 7, 10 ਸਾਲ ਦਾ ਗੈਪ ਹੈ, ਆਇਲਸ ਨਹੀਂ ਕੀਤੀ, ਰੀਸੈਂਟ ਫੰਡਸ ਨਹੀਂ ਹੈਗੇ, ਤੁਸੀਂ ਫੇਰ ਵੀ ਐਲੀਜੀਬਲ ਹੋ ਉੱਥੇ ਜਾ ਕੇ ਪੜ੍ਹਨ ਲਈ। ਐਜ਼ ਵੈਲ ਐਜ਼ ਜੇ ਤੁਹਾਨੂੰ ਲੱਗਦਾ ਕਿ ਉੱਥੇ ਇੰਟਰਵਿਊ ਬਹੁਤ ਔਖੀ ਹੈ, ਤਾਂ ਮੈਂ ਉਹਦੇ ਬਾਰੇ ਵੀ ਤੁਹਾਨੂੰ ਐਲੈਬੋਰੇਟ ਕਰਦਾ ਕਿ ਉੱਥੇ ਜਿਹੜੀ ਇੰਟਰਵਿਊ ਹੈ ਸਿਰਫ 2 ਮਿੰਟ ਦੀ ਇੰਟਰਵਿਊ ਹੈ, ਜਿਹੜੀ ਕਿ ਸਿਰਫ ਤੇ ਸਿਰਫ ਤੁਹਾਡੇ ਹੱਥ 'ਚ ਹੀ ਹੈ। ਜੇ ਗੱਲ ਕਰੀਏ ਕੈਨੇਡਾ ਦੀ, ਆਸਟ੍ਰੇਲੀਆ ਦੀ, UK ਦੀ, ਤੁਸੀਂ ਆਪਦੇ ਪੇਪਰ ਕੰਸਲਟੈਂਟ ਨੂੰ ਦਿੰਦੇ ਨੇ, ਕੰਸਲਟੈਂਟ ਹੀ ਆਪ ਚੁੱਕ ਕੇ ਆਨਲਾਈਨ ਕੀ ਪੇਪਰ ਲਾਉਂਦਾ, ਕੀ ਨਹੀਂ ਲਾਉਂਦਾ, ਤੁਹਾਨੂੰ ਬਿਲਕੁਲ ਪਤਾ ਨਹੀਂ ਹੁੰਦਾ। ਜੋ ਵੀਜ਼ਾ ਆਉਂਦਾ ਤੁਹਾਨੂੰ ਫੜਾ ਦਿੱਤਾ ਜਾਂਦਾ, ਜੋ ਰਿਫਿਊਜ਼ਲ ਆਉਂਦੀ ਤੁਹਾਨੂੰ ਫੜਾ ਦਿੱਤੀ ਜਾਂਦੀ। ਸੋ ਤੁਹਾਨੂੰ ਕੁਝ ਨਹੀਂ ਪਤਾ ਹੁੰਦਾ ਕਿ ਤੁਹਾਡੀ ਪ੍ਰੋਫਾਈਲ ਦੇ ਨਾਲ ਕੀ ਛੇੜਖਾਨੀ ਹੋਈ ਹੈ। ਬਟ ਅਗਰ ਗੱਲ ਕਰੀਏ USA ਦੀ, ਬਿਲਕੁਲ ਟਰਾਂਸਪੇਰੈਂਟ ਵੀਜ਼ਾ ਹੈ, 2 ਮਿੰਟ ਦੀ ਇੰਟਰਵਿਊ ਹੈ, ਸਾਰੇ ਪੇਪਰ ਤੁਸੀਂ ਆਪ ਦੇ ਹੱਥ ਦੇ ਵਿੱਚ ਉਹਨੇ ਲੈ ਕੇ ਜਾਣੇ ਆ, ਕੋਈ ਵੀ ਪੇਪਰ ਆਨਲਾਈਨ ਨਹੀਂ ਜਾਂਦਾ। ਮੈਂ ਬਾਰ-ਬਾਰ ਕਹਾਂਗਾ, ਕੋਈ ਵੀ ਪੇਪਰ ਆਨਲਾਈਨ ਸਬਮਿਟ ਨਹੀਂ ਹੁੰਦਾ। ਤੁਹਾਡੀ ਕੋਈ ਵੀ ਡਾਕੂਮੈਂਟ ਜਿਹੜਾ ਵੀ ਹੈਗਾ ਤੁਹਾਡਾ ਗੌਰਮੈਂਟ ਦਾ, ਉਹ ਕੋਈ ਵੀ ਉੱਥੇ ਸਬਮਿਟ ਨਹੀਂ ਹੁੰਦਾ। ਸਾਰੇ ਤੁਹਾਡੇ ਹੱਥ ਵਿੱਚ ਜਾਣਗੇ, ਚਾਹੇ ਉਹ ਤੁਹਾਡੇ ਗੈਪ ਜਸਟੀਫਿਕੇਸ਼ਨ ਹੈ, ਚਾਹੇ ਤੁਹਾਡੀ ਫੰਡਿੰਗ ਹੈ, ਚਾਹੇ ਤੁਹਾਡੇ ਅਕੈਡਮਿਕਸ ਨੇ।
ਹੂੰ ਹੂੰ ਪਰ USA ਦੇ ਨਾਂ ਤੇ ਤਾਂ ਬੜਾ ਪੈਸਾ ਇਕੱਠਾ ਕੀਤਾ ਜਾਂਦਾ ਹੈਗਾ, ਬਹੁਤ ਸਾਰੇ ਏਜੰਟ ਨੇ ਜਿਹੜੇ ਪਤਾ ਨਹੀਂ ਕੀ ਕੀ ਕਹਿ ਜਾਂਦੇ ਨੇ।
ਜੀ।
ਇਹ ਜਿਹੜਾ ਏਜੰਟਾਂ ਦਾ, ਕੁਝ ਗਲਤ ਬੰਦਿਆਂ ਦਾ ਜਿਹੜਾ ਇਹ ਮਾਫੀਆ ਬਣਾਇਆ ਹੋਇਆ ਕਿ USA ਜਾਣ ਵਾਸਤੇ ਤੁਹਾਨੂੰ 25 ਲੱਖ ਰੁਪਈਆ, 20 ਲੱਖ ਰੁਪਈਆ, 15 ਲੱਖ ਰੁਪਈਆ ਖਰਚਣ ਦੀ ਲੋੜ ਹੈ, ਸੋ ਬਿਲਕੁਲ ਗਲਤ ਹੈ ਜੀ। ਮੈਂ ਬਹੁਤ ਸਾਰੇ ਹੋਰਡਿੰਗਸ ਵੀ ਦੇਖਦਾ, ਬਹੁਤ ਸਾਰੇ ਲੋਕ ਆ ਕੇ ਮੈਨੂੰ ਦੱਸਦੇ ਨੇ ਕਿ ਸਾਡੇ ਉਹ ਫਲਾਣਾ ਬੰਦਾ ਤੇ ਜੀ 45,000 ਚ ਭੇਜ ਦਿੰਦਾ ਜੀ, ਉਹ ਤਾਂ 70,000 ਚ ਭੇਜ ਦਿੰਦਾ ਵਾ, ਠੀਕ ਹੈ। ਉਹੀ ਬੱਚੇ ਨੂੰ ਅਗਰ ਉਹਨਾਂ ਦੇ ਦਫ਼ਤਰ ਤੋਂ ਹੋ ਕੇ ਵਾਪਸ ਆਉਂਦਾ ਤਾਂ ਉਹਨਾਂ ਤੋਂ ਫੀਸਾਂ ਦੇ ਨਾਂ 'ਤੇ ਕੋਈ 11 ਲੱਖ ਮੰਗ ਰਿਹਾ, ਕੋਈ 12 ਲੱਖ ਮੰਗ ਰਿਹਾ ਤੇ ਕੋਈ 15 ਲੱਖ ਮੰਗ ਰਿਹਾ। ਸੋ ਇਹਨਾਂ ਚੀਜ਼ਾਂ ਨੂੰ ਮੈਂ ਅਗਾਹ ਕਰਨਾ ਚਾਹੁੰਦਾ ਕਿ ਜੇ US government ਦਾ ਆਪਦਾ ਰੂਲ ਹੈ ਕਿ ਤੁਸੀਂ ਫੀਸ ਉੱਥੇ ਆ ਕੇ ਪੇ ਕਰ ਸਕਦੇ ਹੋ, ਤਾਂ ਇੱਥੇ ਪੇ ਕਰਨ ਦੀ ਲੋੜ ਹੀ ਕੀ ਹੈ? ਜਿਹੜਾ ਤੁਹਾਡੇ ਤੋਂ 50,000, 70,000 ਜਾਂ ਲੱਖ ਰੁਪਈਆ ਕੋਈ ਏਜੰਟ ਲੈਂਦਾ ਹੈ, ਤਾਂ ਉਹ ਯਾਰ ਸਿੰਪਲ ਫੀਸਾਂ ਦਾ ਲੈਂਦਾ, I-20, embassy service, ਤੇ ਇਹੀ ਫੀਸਾਂ ਦਾ ਤੇ ਉਹ ਖਰਚਾ ਤੁਹਾਡੇ ਤੋਂ 70-80 ਹਜ਼ਾਰ ਜਾਂ 50,000 ਕਹਿ ਕੇ ਲੈ ਲੈਂਦਾ। ਤੁਹਾਨੂੰ ਕਹਿ ਦਿੱਤਾ ਜਾਂਦਾ ਹੈ ਕਿ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਹੈ ਜੀ, ਤੁਸੀਂ ਤਾਂ ਸਿਰਫ ਫੀਸ ਹੀ ਪੇ ਕਰਨੀ ਹੈ। ਉਹ ਯਾਰ, ਜਦੋਂ ਤੁਹਾਡੇ ਕੋਲ 12 ਲੱਖ ਰੁਪਏ ਉਹਨੇ ਫੀਸ ਹੀ ਪੇ ਕਰਤੀ ਤੇ ਉਹਨੇ ਅਗਲੇ ਪਾਸੇ ਭਾਵੇਂ ਸੈਟਿੰਗ ਕੀਤੀ ਹੈ ਕਿ ਬਈ ਅੱਧੀ ਮੈਨੂੰ ਮੋੜ ਦੀਂ, ਅੱਧੀ ਤੂੰ ਰੱਖ ਲਈਂ, ਬੱਚੇ ਨੇ ਉੱਥੇ ਜਾ ਕੇ ਪੜ੍ਹਨਾ ਨਹੀਂ ਜਾਂ ਪੜ੍ਹਨਾ ਵਾ, ਕੁਝ ਪਤਾ ਨਹੀਂ ਹੈ। ਸੋ ਉਹਦੇ ਵਿੱਚ ਉਹ ਤੁਹਾਨੂੰ ਇਹ ਕਹਿ ਕੇ ਜ਼ਰੂਰ ਉਲਝਾ ਰਿਹਾ ਕਿ ਮੈਂ ਤਾਂ ਤੁਹਾਡੇ ਤੋਂ ਕੁਝ ਲੈ ਹੀ ਨਹੀਂ ਰਿਹਾ, ਕਿ ਮੈਂ ਤਾਂ ਸਿਰਫ ਫੀਸ ਹੀ ਭਰਾਉਣੀ ਹੈ ਜੀ, ਤੁਹਾਡਾ ਵੀਜ਼ਾ ਆ ਗਿਆ, ਮੈਂ ਨਾਲ ਹੀ 12 ਲੱਖ ਰੁਪਈਆ, 15 ਲੱਖ ਰੁਪਈਆ, 25 ਲੱਖ ਰੁਪਈਆ ਫੀਸ ਭਰਾਤੀ ਜੀ, ਮੈਂ ਤਾਂ ਤੁਹਾਡੇ ਤੋਂ ਕੁਝ ਲਿਆ ਹੀ ਨਹੀਂ। ਬਿਲਕੁਲ ਠੀਕ ਕਹਿੰਦਾ ਜੀ, ਉਹਨੇ ਲਿਆ ਕੁਝ ਨਹੀਂ ਹੈ, ਪਰ ਸਾਹਮਣੇ ਸਾਹਮਣੇ ਕੁਝ ਨਹੀਂ ਲਿਆ ਉਹਨੇ।
ਹੂੰ ਹੂੰ
ਜਿਹੜਾ ਤੁਹਾਡਾ 25 ਲੱਖ ਗਿਆ, ਸਮਝ ਲਿਓ ਕਿ 15 ਲੱਖ ਉਹਦੇ ਕੋਲ ਗਿਆ।
ਹੂੰ ਹੂੰ ਜਾਣੀ ਇਹ ਸੈਟਿੰਗਾਂ ਹੁੰਦੀਆਂ ਨੇ, ਫਿਰ ਉੱਥੋਂ ਦੇ ਕਾਲਜਾਂ ਨਾਲ, ਉੱਥੋਂ ਦੀਆਂ ਯੂਨੀਵਰਸਿਟੀਆਂ ਨਾਲ ਹੋ ਜਾਂਦੀਆਂ।
ਜੀ ਬਿਲਕੁਲ, ਦੇਖੋ ਯੂਨੀਵਰਸਿਟੀਆਂ, ਸਰ ਦੇਖੋ, ਯੂਨੀਵਰਸਿਟੀਆਂ ਕਾਲਜਾਂ ਨੂੰ ਤੇ ਆਪਣੀ ਫੰਡਿੰਗ ਨਾਲ ਮਤਲਬ ਹੁੰਦਾ, ਠੀਕ ਹੈ।
ਫਿਰ ਸਰਕਾਰਾਂ ਕੀ ਕਰਦੀਆਂ ਨੇ?
ਜਦ ਉਹਨਾਂ ਦੀ ਗਵਰਨਮੈਂਟ ਹੀ ਕਹਿੰਦੀ ਹੈ ਕਿ ਇੱਥੇ ਰੂਲ ਹੀ ਹੈ ਨਹੀਂ ਫੀਸ ਪੇ ਕਰਕੇ ਆਉਣ ਦਾ। ਹਾਂ, ਤੁਸੀਂ ਪੇ ਕਰਨਾ ਚਾਹੁੰਦੇ ਹੋ ਜੀ, ਸੱਦ ਕੇ ਕਰੋ, ਯੂਨੀਵਰਸਿਟੀ ਦੀ ਆਪ ਦੀ ਸਾਈਟ 'ਤੇ ਜਾਓ ਜਾਂ ਜਿਹੜੇ ਵੀ ਕੰਸਲਟੈਂਟ ਤੁਹਾਡੇ ਕੋਲ ਫੀਸਾਂ ਦੇ ਨਾਂ 'ਤੇ ਪੈਸੇ ਮੰਗਦੇ ਨੇ, ਉਹਨਾਂ ਤੋਂ ਕਾਲਜ ਦਾ ਜਾਂ ਯੂਨੀਵਰਸਿਟੀ ਦਾ ਪ੍ਰੋਪਰ ਅਕਾਊਂਟ ਨੰਬਰ ਮੰਗੋ, ਉਹਦੇ ਵਿੱਚ ਪੈਸਾ ਟ੍ਰਾਂਸਫਰ ਕਰੋ। ਐਜ਼ ਵੈਲ ਐਜ਼ ਗੂਗਲ 'ਤੇ ਹਰ ਚੀਜ਼ ਅਵੇਲੇਬਲ ਹੈ, ਚੈੱਕ ਕਰੋ। ਰਾਤ ਨੂੰ ਆਪਣੇ ਇੰਡੀਆ ਦੇ ਤਾਂ USA ਦੇ ਗਵਰਨਮੈਂਟ ਦਾ ਜਿਹੜਾ ਆਪਣਾ ਟਾਈਮ ਦਾ ਡਿਫਰੈਂਸ ਜਿਹੜਾ ਹੈਗਾ ਕੰਟਰੀਜ਼ ਦਾ, ਉਹਦੇ ਅਕੋਰਡਿੰਗਲੀ ਉਸ ਯੂਨੀਵਰਸਿਟੀ ਨੂੰ ਆਪ ਕਾਲ ਕਰੋ, ਆਪ ਈਮੇਲ ਕਰੋ, ਆਪਣੀ ਵੈਰੀਫਿਕੇਸ਼ਨ ਆਪ ਕਰਾਓ। ਅਗਰ ਤੁਸੀਂ ਵਾਕਈ ਪੜ੍ਹੇ ਲਿਖੇ ਬੱਚੇ ਹੋ, ਆਪਦੇ ਪੇਰੈਂਟਸ ਵੀ ਪੜ੍ਹੇ ਲਿਖੇ ਨੇ, ਤੁਸੀਂ ਇਹ ਚੀਜ਼ਾਂ ਆਪ ਵੈਰੀਫਾਈ ਕਰੋ। ਫੀਸਾਂ ਦੇ ਨਾਂ 'ਤੇ ਇੰਨੇ ਪੈਸੇ ਜਿਹੜੇ ਤੁਹਾਡੇ ਨਾਲ ਠੱਗੀ ਹੋ ਰਹੀ ਹੈ, ਉਹਨੂੰ ਆਪ ਧਿਆਨ ਨਾਲ ਰੱਖ ਕੇ ਉਹਨੂੰ ਦੇਖੋ ਤੁਸੀਂ।
ਇਹ ਠੱਗੀ ਨੂੰ USA government ਨਹੀਂ ਫੜ ਰਹੀ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਯਾਨੀ ਲੂਪ 'ਚ ਹੀ ਨਹੀਂ ਆਉਂਦੇ ਇਸ ਦੇ?
ਦੇਖੋ ਸਰ ਦੇਖੋ, ਇਹਦੇ ਵਿੱਚ USA government ਦਾ ਤੇ ਕੋਈ ਇਨਵੋਲਵਮੈਂਟ ਹੈ ਹੀ ਨਹੀਂ। ਠੱਗੀ ਇੱਕ ਬੰਦਾ ਕਰ ਰਿਹਾ, ਨਾ ਕਿ ਕੋਈ ਗਵਰਨਮੈਂਟ ਕਰ ਰਹੀ ਹੈ। ਇੱਕ ਬੰਦਾ ਆਪਣੀ ਪਾਕਟ ਭਰਨ ਦੇ ਲਈ।
ਦੋ ਬੰਦੇ ਕਰ ਰਹੇ, ਇੱਕ ਯੂਨੀਵਰਸਿਟੀ ਵੀ ਸੈਟਿੰਗ ਕਰਦਾ ਉਹ।
ਜੀ ਬਹੁਤ ਕੁਛ ਹੈ ਜੀ, ਕਈ ਤਾਂ ਫੇਕ ਅਕਾਊਂਟ ਹੀ ਖੁਲਵਾ ਲੈਂਦੇ। ਜੇ ਆਪਾਂ ਗੱਲ ਕਰੀਏ, ਇਹ 'ਚ ਆਪਾਂ ਕਿਸੇ ਗਵਰਨਮੈਂਟ ਨੂੰ ਇਨਵੋਲਵ ਨਹੀਂ ਕਰ ਸਕਦੇ, ਕਿਉਂਕਿ ਗਵਰਨਮੈਂਟ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਗਵਰਨਮੈਂਟ ਤਾਂ ਆਪ ਬਿਆਨ ਦਿੰਦੀ ਹੈ ਕਿ ਤੁਸੀਂ ਫੀਸ ਉੱਥੇ ਆ ਕੇ ਭਰੋ। ਮੈਂ ਵੀ ਇਸ ਲਈ ਤੁਹਾਨੂੰ ਬਾਰ-ਬਾਰ ਅਗਾਹ ਕਰਦਾ ਕਿ ਤੁਸੀਂ ਫੀਸ ਉੱਥੇ ਜਾ ਕੇ ਭਰੋ, ਕਿਸੇ ਕੰਸਲਟੈਂਟ ਨੂੰ 20, 25, 30 ਲੱਖ ਰੁਪਇਆ ਦੇਣ ਦੀ ਲੋੜ ਨਹੀਂ।
ਤੁਸੀਂ ਕੀ ਕਰਦੇ ਹੋ? ਜੇ ਮੈਂ ਤੁਹਾਡੇ ਤੋਂ ਪੁੱਛਾਂ, ਜੋ ਤੁਹਾਡੇ ਕੋਲ ਕੀ ਆਉਂਦਾ, ਤੁਹਾਡਾ ਪ੍ਰੋਸੀਜਰ ਕੀ ਹੈਗਾ?
ਜੀ ਸਿੰਪਲ ਜੋ ਪ੍ਰੋਸੈਸ, ਉਹ ਬੰਦੇ ਤੁਹਾਨੂੰ 15,000, 20,000, 50,000 ਜਾਂ ਲੱਖ ਰੁਪਈਆ ਕਹਿ ਕੇ ਆਪਣੇ ਦਫ਼ਤਰ 'ਚ ਬੁਲਾ ਕੇ 25-25 ਲੱਖ ਰੁਪਈਆ ਮੰਗਦੇ ਨੇ, ਉਹ ਚੀਜ਼ਾਂ ਨੂੰ ਖਤਮ ਕਰੋ। ਸੇਮ ਹੀ ਪ੍ਰੋਸੈਸ ਹੈ ਜੀ, ਉਹੀ ਤਿੰਨ ਫੀਸਾਂ ਤੁਸੀਂ ਭਰਨੀਆਂ, ਐਮਬੈਸੀ, ਸਰਵਿਸ ਤੇ ਆਪਣਾ I-20 charge. Same ਭੇਜ ਕੇ ਤੁਸੀਂ ਜਦੋਂ ਤੁਹਾਡਾ ਵੀਜ਼ਾ ਆ ਜਾਂਦਾ, ਸਾਰੇ ਪੈਸੇ ਤੁਸੀਂ 5 ਲੱਖ ਚੋਂ ਮਾਈਨਸ ਕਰਕੇ, ਚਾਹੇ ਲੱਗੇ ਤੁਹਾਡਾ 20,000, ਚਾਹੇ ਲੱਗੇ 30,000, ਚਾਹੇ ਲੱਗੇ 50,000, ਸਾਰੇ ਪੈਸੇ ਤੁਸੀਂ 5 ਲੱਖ ਚੋਂ ਮਾਈਨਸ ਕਰਕੇ ਤੁਸੀਂ ਸਾਨੂੰ ਦੇਣੇ। ਇਸ ਤੋਂ ਇਲਾਵਾ ਕੋਈ ਪੈਸਾ ਨਹੀਂ ਦੇਣਾ। ਮੈਂ ਅਗੇਨ ਰਿਪੀਟ ਕਰੂੰਗਾ, ਜਿਹੜੇ ਖਰਚੇ ਤੁਹਾਡੇ ਲੱਗੇ ਆ ਤੁਸੀਂ ਉਹ ਦੇ ਕੇ ਕੋਈ ਪੈਸਾ ਐਕਸਟਰਾ ਨਹੀਂ ਦੇਣਾ।
ਯਾਨੀ ਤੁਸੀਂ ਕਿੰਨੇ ਪੈਸੇ ਲੈਂਦੇ ਹੋ ਜਦੋਂ ਕਿਸੇ ਨੂੰ ਪੇ?
5 ਲੱਖ ਰੁਪਈਆ ਲਈਦਾ ਜੀ, ਜਿੱਦਣ ਵੀਜ਼ਾ ਲੱਗ ਜਾਂਦਾ ਉਸ ਤੋਂ ਬਾਅਦ ਲਈਦੇ ਆ। ਜਿਹੜੇ ਬੇਸਿਕ ਖਰਚੇ ਆ I-20, embassy, service ਦੇ, ਉਹ ਬੱਚੇ ਨੇ ਹੀ ਕਰਨੇ ਹੁੰਦੇ ਆ। ਇਸ ਤੋਂ ਇਲਾਵਾ ਬੱਚੇ ਦੀ ਜਿਹੜੀ 2 ਮਿੰਟ ਦੀ ਇੰਟਰਵਿਊ ਹੈ, ਚਾਹੇ ਬੱਚੇ ਨੂੰ ਲੱਗੇ 1 ਮਹੀਨਾ, ਚਾਹੇ ਲੱਗੇ 2 ਮਹੀਨੇ, ਚਾਹੇ ਲੱਗਣ 3 ਮਹੀਨੇ, ਸਾਰੀ ਦੀ ਸਾਰੀ ਤਿਆਰੀ ਦੀ ਜ਼ਿੰਮੇਵਾਰੀ ਟਰਬੋ ਇਮੀਗ੍ਰੇਸ਼ਨ ਲੈਂਦਾ। ਸਾਰੀ ਤਿਆਰੀ ਦੀ ਹੈਲਪ ਟਰਬੋ ਇਮੀਗ੍ਰੇਸ਼ਨ ਕਰਾਉਂਦਾ। ਚਾਹੇ ਬੱਚੇ ਕਿਸੇ ਨੂੰ 10 ਦਿਨ ਵੱਧ ਵੀ ਲੱਗ ਰਹੇ ਨੇ, ਅਸੀਂ ਉਹਦਾ ਇੱਕ ਨਿੱਕਾ ਪੈਸਾ ਨਹੀਂ ਚਾਰਜ ਕਰਦੇ। ਜੋ ਬੱਚੇ ਦੀਆਂ ਫੀਸਾਂ ਉਹੀ ਬੱਚਾ ਪੇ ਕਰੇ, ਜਿੱਦਣ ਵੀਜ਼ਾ ਆ ਜਾਂਦਾ ਉਹੀ ਫੀਸਾਂ ਜਿਹੜੀਆਂ ਮਾਈਨਸ ਕਰਕੇ ਤੇ ਸਾਨੂੰ ਬਾਕੀ ਬਚਦੇ ਹੋਏ ਪੈਸੇ ਦੇਣੇ।
USA ਦੇ ਵੀਜ਼ੇ ਨੂੰ ਲੈ ਕੇ ਬਹੁਤ ਧਾਰਨਾਵਾਂ ਨੇ, ਹਨਾ, ਵੀ USA ਨੇ ਤੇ ਵੀਜ਼ੇ ਕਲੋਜ਼ ਕਰ ਰੱਖੇ ਨੇ। ਕੋਈ ਕਹਿੰਦਾ USA ਦਾ ਵੀਜ਼ਾ ਤਾਂ ਜੀ ਆਫੀਸਰ ਬੜਾ ਮੂੜੀ ਹੁੰਦਾਗਾ, ਉਹਦੇ ਮੂਡ ਤੇ ਡਿਪੈਂਡ ਕਰਦਾ। ਬਹੁਤ ਸਾਰੀਆਂ ਕਹਾਣੀਆਂ ਨੇ, ਕੀ ਸੱਚ ਕੀ ਹੈਗਾ?
ਇਹ 2002 ਬੋਰਨ ਹੈ, ਲੜਕੀ ਹੈ, ਤੁਸੀਂ ਦੇਖ ਸਕਦੇ ਹੋ USA ਦਾ ਵੀਜ਼ਾ। ਇਹਦੇ ਤੋਂ ਇਹਦੀ ਪ੍ਰੋਫਾਈਲ ਦੇ ਰਿਲੇਟਡ ਸਵਾਲ ਪੁੱਛੇ ਗਏ, ਤੁਸੀਂ ਪਿੱਛੇ ਕੀ ਪੜ੍ਹੇ ਹੋ, ਅੱਗੇ ਕਿਹੜਾ ਕੋਰਸ ਲਿਆ, ਕੋਰਸ ਦੇ ਵਿੱਚ ਕੀ ਸਬਜੈਕਟਸ ਨੇ ਐਂਡ ਕੋਰਸ ਦੇ ਰਿਲੇਟਡ ਜਿਹੜੇ 2-4 ਸਵਾਲ ਹੋਰ ਪੁੱਛੇ ਹੋਣਗੇ ਵਿਦਇਨ 2 ਮਿੰਟਸ। ਮੈਂ 5 ਮਿੰਟ, 10 ਮਿੰਟ, 15 ਮਿੰਟ ਜਾਂ ਪੌਣੇ ਪੌਣੇ ਘੰਟੇ ਦੀ ਇੰਟਰਵਿਊ ਦੀ ਗੱਲ ਨਹੀਂ ਕਰਦਾ। ਵਿਦਇਨ 2 ਮਿੰਟਸ ਦੇ ਵਿੱਚ ਇਹਦੀ ਬੇਸਿਕ ਪ੍ਰੋਫਾਈਲ ਕਿ ਪਿੱਛੇ ਕੀ ਪੜ੍ਹੇ ਹੋ, ਅੱਗੇ ਕੀ ਪੜ੍ਹਨ ਚੱਲਾ, ਉਹਦੇ ਬਾਰੇ ਡੈਪਥ ਦੇ ਵਿੱਚ 2 ਮਿੰਟ ਦੇ ਅੰਦਰ ਜਿਹੜੇ 2-4 ਸਵਾਲ ਬਣਦੇ ਸੀ ਉਹ ਪੁੱਛੇ ਗਏ। ਵੀਜ਼ਾ ਤੁਹਾਡੇ ਹੱਥ 'ਚ ਹੈ।
ਹੂੰ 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 ਇਸ ਸਟੱਡੀ ਵੀਜ਼ਾ?
ਜੀ ਬਿਲਕੁਲ, 5 ਸਾਲ ਦਾ ਸਟੱਡੀ ਵੀਜ਼ਾ ਹੈ ਜੀ USA ਦਾ।
ਹੂੰ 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 ਜੀ ਜੀ, ਬੋਲੋ।
5 ਸਾਲ ਦਾ USA ਦਾ ਸਟੱਡੀ ਵੀਜ਼ਾ, 2002 ਬੋਰਨ ਬੱਚਾ ਬੋਰਨ ਹੈ, ਸੋ ਉਹਦਾ USA ਦਾ ਸਟੱਡੀ ਵੀਜ਼ਾ ਤੁਹਾਡੇ ਹੱਥ ਵਿੱਚ ਹੈ।
ਹੂੰ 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 ਹੂੰ
ਤੇ ਜੇ ਕਿਸੇ ਦੇ ਮਨ ਵਿੱਚ ਹੈ ਕਿ ਇਹ ਵੀਜ਼ੇ ਆਉਂਦੇ ਨਹੀਂ, USA government ਨੇ ਬੰਦ ਕਰਤੇ, ਅਫਸਰ ਬੜਾ ਮੂੜੀ ਹੈ, ਤੇ ਮੈਂ ਉਹਨਾਂ ਨੂੰ ਅਗਾਹ ਕਰਨਾ ਚਾਹੁੰਦਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈ। ਇਸ ਬੱਚੇ ਨੂੰ ਵੀ ਉਹਨਾਂ ਨੇ 2 ਮਿੰਟ ਦੇ ਸਵਾਲ ਹੀ ਪੁੱਛੇ ਸੀਗੇ, ਉਹਦੀ ਪ੍ਰੋਫਾਈਲ ਦੇ ਰਿਲੇਟਡ ਪੁੱਛੇ ਸੀਗੇ ਤੇ ਉਹਨੇ ਆਨਸਰ ਦੇ ਕੇ ਆਪ ਦਾ ਵੀਜ਼ਾ ਆਪ ਲਿਆ। ਮਜ਼ੇ ਵਾਲੀ ਗੱਲ ਦੱਸਦਾ ਤੁਹਾਨੂੰ, ਜਿਸ ਦਿਨ ਇਹਦੀ ਇੰਟਰਵਿਊ ਸੀ ਉਸੇ ਹੀ ਦਿਨ ਇਹਦਾ USA ਦੇ ਵਿੱਚ ਇਨਟੇਕ ਸ਼ੁਰੂ ਸੀਗਾ, ਜਦ ਕਿ ਜਿੱਦਣ ਉਹਦੀਆਂ ਕਲਾਸਾਂ ਸ਼ੁਰੂ ਹੈ ਉਸ ਬੱਚੇ ਨੂੰ ਤੇ USA ਹੋਣਾ ਚਾਹੀਦਾ ਸੀ, ਬਟ ਇੰਡੀਆ ਦੇ ਵਿੱਚ ਉਹ ਇੰਟਰਵਿਊ ਦੇ ਰਿਹਾ। ਟਰਬੋ ਇਮੀਗ੍ਰੇਸ਼ਨ ਨੇ ਸਾਰੀ ਉਹਦੀ ਹੈਲਪ ਕੀਤੀ। ਉਹ ਤੋਂ ਸਵਾਲ ਪੁੱਛਿਆ ਗਿਆ ਕਿ ਜੇ ਤੁਹਾਡੀ ਅੱਜ ਕਲਾਸਾਂ ਸ਼ੁਰੂ ਹੈ ਤਾਂ ਤੁਸੀਂ ਤਾਂ ਵੀਜ਼ਾ ਲੈਣ ਲਈ ਖੜ੍ਹੇ। ਸਰ ਸਿੰਪਲ ਜਿਹਾ ਆਨਸਰ ਹੈ, ਇੰਟਰਵਿਊ ਡੇਟ ਜਿਹੜੀ ਹੈ ਮੈਨੂੰ ਮਿਲੀ ਉਦਣ ਦੀ ਹੈ ਤੇ ਮੈਂ ਉਦਣ ਹੀ ਆਉਂਗੀ ਨਾ। ਸੋ ਇਹਦੇ ਰਿਲੇਟਡ ਉਹਨਾਂ ਨੇ 2 ਦਿਨ ਸਵਾਲ ਪੁੱਛੇ, ਬੱਚੇ ਨੂੰ ਸਾਰੀ ਹੈਲਪ ਕੀਤੀ ਹੋਈ ਸੀਗੀ, ਬੱਚੇ ਨੇ ਆਨਸਰ ਦਿੱਤੇ, ਵੀਜ਼ਾ ਤੁਹਾਡੇ ਸਾਹਮਣੇ।
ਸੋ ਇਹਦੇ ਰਿਲੇਟਡ ਅਗਰ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਆਉਂਦਾ ਹੈ ਕਿ USA government visa ਨਹੀਂ ਦਿੰਦੀ ਜਾਂ USA government ਜਿਹੜਾ ਅਫਸਰ ਬੈਠੇ ਨੇ ਉਹ ਮੂਡ ਤੇ ਡਿਪੈਂਡ ਹੈ, ਇਦਾਂ ਦਾ ਕੁਝ ਨਹੀਂ ਹੈ।
ਫਿਰ ਐਂ ਕਿਉਂ ਕਿ USA ਦਾ ਵੀਜ਼ਾ ਬਹੁਤ ਔਖਾ ਮਿਲਦਾ ਗਾ?
ਜਿਹੜੇ ਕਹਿੰਦੇ USA ਦਾ ਵੀਜ਼ਾ ਔਖਾ ਮਿਲਦਾ, ਹੋ ਸਕਦਾ ਜੀ ਉਹ ਕੈਨੇਡਾ ਦੇ ਵੀਜ਼ੇ ਲੈਂਦੇ ਹੋਣ, ਹੋ ਸਕਦਾ ਉਹ ਆਸਟ੍ਰੇਲੀਆ ਦੇ ਵੀਜ਼ੇ ਲੈਂਦੇ ਹੋਣ, ਹੋ ਸਕਦਾ ਉਹ UK ਦੇ ਵੀਜ਼ੇ ਲੈਂਦੇ ਹੋਣ, ਤਾਂ ਕਰਕੇ ਉਹਨਾਂ ਨੇ ਕਹਿ ਦਿੱਤਾ ਹੋਣਾ ਜੀ USA ਦਾ ਵੀਜ਼ਾ ਬੜਾ ਔਖਾ ਮਿਲਦਾ। ਜਾਂ ਹੋ ਸਕਦਾ ਕਿ ਜਿਹੜੇ ਵੀ ਵੀਜ਼ੇ ਉਹ ਲਵਾਉਂਦੇ ਹੋਣ, ਉਹਦੇ ਵਿੱਚ ਕਲਾਇੰਟ ਦਾ ਤੇ ਤੁਹਾਨੂੰ ਪਤਾ ਟਰਾਂਸਪੇਰੈਂਸੀ ਤਾਂ ਹੈ ਨਹੀਂ, ਜੋ ਮਰਜ਼ੀ ਲਾਈ ਤੁਰੀ ਜਾਓ, ਵੀਜ਼ਾ ਆ ਗਿਆ ਆ ਗਿਆ, ਨਹੀਂ ਆਇਆ ਤੇ ਕਲਾਇੰਟ ਨੂੰ ਕਿਹੜਾ ਪਤਾ ਲੱਗਣਾ। ਸੋ ਇਹਦੇ ਵਿੱਚ ਸਾਰੀ ਦੀ ਸਾਰੀ ਪ੍ਰੋਫਾਈਲ ਬੱਚੇ ਦੇ ਹੱਥ 'ਚ ਹੁੰਦੀ ਹੈ। ਬੱਚੇ ਨੂੰ ਅਗਰ ਕੋਈ ਦਿੱਕਤ ਲੱਗਦੀ ਪ੍ਰੋਫਾਈਲ ਦੇ ਵਿੱਚ, ਉਸੇ ਟਾਈਮ ਆਪਣੇ ਕੰਸਲਟੈਂਟ ਤੋਂ ਠੀਕ ਕਰਾਏ।
ਹੂੰ ਹੂੰ
ਸੋ ਸਾਰੀ ਪ੍ਰੋਫਾਈਲ ਉਹਦੇ ਹੱਥ 'ਚ ਹੀ ਜਾਂਦੀ ਹੈ।
USA as a country ਤੇ ਟਫ ਹੈਗਾ ਕਿ ਨਹੀਂ ਆ?
ਜੀ ਬਿਲਕੁਲ ਸੌਖਾ ਹੈ ਜੀ। 50 ਲੱਖ ਦੀ Donkey ਲਾ ਕੇ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਬੱਚਾ ਪਹੁੰਚੇਗਾ ਕਿ ਨਹੀਂ ਪਹੁੰਚੇਗਾ, ਮਾਂ ਪਿਓ ਉੱਥੇ ਉਡੀਕਦੇ ਰਹਿੰਦੇ ਆ। ਜੇ ਉਹ ਇੰਨਾ ਔਖਾ ਕੰਮ ਬੱਚੇ ਕਰ ਲੈਂਦੇ ਤੇ 2 ਮਿੰਟ ਦੀ ਇੰਟਰਵਿਊ ਬਹੁਤ ਔਖੀ ਹੈ ਕਿਤੇ, ਜਿਹਦੇ 'ਚ ਉਹਦੇ ਹੀ 2 ਮਿੰਟ ਦੇ ਵਿੱਚ ਸਾਰੇ ਆਪ ਦੇ ਬਾਰੇ ਹੀ ਉਹਦੇ ਪੁੱਛਣਾ।
ਜਿਹੜਾ ਇਹ ਕਿਹਾ ਜਾਂਦਾ ਕਿ ਜੀ ਡੇਟਾਂ ਹੀ ਨਹੀਂ ਮਿਲ ਰਹੀਆਂ, ਜਿਵੇਂ ਤੁਸੀਂ ਕਹਿੰਦੇ ਹੋ ਲੇਟ, ਇਹ ਸੱਚ ਆ ਜਾਂ ਇਹ ਵੀ ਝੂਠ ਬਣਾਇਆ ਹੋਇਆ ਹੈਗਾ?
ਸਰ, ਇਨਟੇਕ ਜਦੋਂ ਇਨਟੇਕ ਸ਼ੁਰੂ ਹੁੰਦਾ ਨਾ, ਉਸ ਤੋਂ ਪਹਿਲਾਂ ਹੀ ਡੇਟਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਅਗਸਤ ਇਨਟੇਕ ਸੀਗਾ, ਅਗਸਤ ਦੇ ਵਿੱਚ ਹੀ ਬੱਚੇ ਦਾ ਵੀਜ਼ਾ ਆ ਗਿਆ।
ਹੂੰ ਹੂੰ
ਸੋ ਹੋਰ ਕੀ ਚਾਹੀਦਾ ਸਰ? ਹੋਰ ਡੇਟਾਂ ਦਾ ਕੀ ਹੈ? ਇੱਕ ਬੱਚਾ ਨਹੀਂ, ਦੋ ਬੱਚੇ ਨਹੀਂ, ਮਲਟੀਪਲ ਬੱਚੇ ਸਾਡੇ ਕੋਲ ਪੜ੍ਹ ਰਹੇ ਨੇ।
ਤੁਸੀਂ ਸਿਰਫ ਸਟੱਡੀ ਵੀਜ਼ਾ ਦੀ ਹੀ ਕਰਦੇ ਹੋ ਜਾਂ ਬਾਕੀ ਵੀਜ਼ਾ ਦੇ ਲਈ ਵੀ ਤੁਸੀਂ USA ਦਾ?
ਨਹੀਂ, ਅਸੀਂ ਵੈਸੇ ਤਾਂ USA ਦੀ ਸਟੱਡੀ ਵੀ ਕਰਦੇ ਹਾਂ, ਟੂਰਿਸਟ ਵੀ ਕਰਦੇ ਹਾਂ, ਹੋਰ ਕੰਟਰੀਆਂ ਦੇ ਵੀ ਵੀਜ਼ੇ ਲਵਾਉਂਦੇ ਹਾਂ, ਬਟ ਇਸ ਟਾਈਮ ਜਿਹੜਾ ਸਿਨੈਰੀਓ ਹੈ ਜਿਹ 'ਚ ਬੱਚਿਆਂ ਨੂੰ ਮਿਸਗਾਈਡ ਕੀਤਾ ਜਾ ਰਿਹਾ, ਉਹ ਹੈ USA। ਬਹੁਤ ਸਾਰੀਆਂ ਮੈਂ ਐਡਵਰਟਾਈਜ਼ਮੈਂਟ ਦੇਖਦਾ, ਬਹੁਤ ਸਾਰੇ ਲੋਕੀ ਮੈਨੂੰ ਆ ਕੇ ਦੱਸਦੇ ਨੇ ਕਿ ਯਾਰ ਉਹ ਫਲਾਣੀ ਫਲਾਣੀ ਕੰਪਨੀ ਨੇ ਤੇ 50,000 ਚ ਕਿਹਾ ਵਾ, ਤੇ ਜਦੋਂ ਉਹਨਾਂ ਦੇ ਦਫ਼ਤਰ ਜਾਂਦੇ ਨੇ ਫਿਰ ਉਹ ਜੀ 15 ਲੱਖ ਮੰਗ ਲੈਂਦੇ ਨੇ। ਕਹਿੰਦੇ ਤੁਸੀਂ ਸਾਨੂੰ ਉਲਟਾ ਆ ਕੇ ਕਹਿੰਦੇ ਨੇ ਕਿ ਤੁਸੀਂ ਵੀ ਦੇਖ ਲਓ ਕਿਤੇ ਬਾਅਦ ਦਾ 5 ਦਾ 15 ਤੇ ਨਹੀਂ ਮੰਗਣਾ। ਸੋ ਕਲੀਅਰ ਕੱਟ 5 ਹੈ ਤੇ 5 ਹੀ ਲਵਾਂਗੇ।
ਹੂੰ ਹੂੰ
ਜੋ ਬੇਸਿਕ ਖਰਚੇ ਆ ਉਹ ਉਹਨਾਂ ਨੇ ਵੀ ਤੁਹਾਡੇ ਲਵਾਉਣੇ ਤੇ ਅਸੀਂ ਵੀ ਲੱਗਣੇ।
ਹੂੰ
ਠੀਕ ਹੈ, ਜਿੰਨੇ ਤੁਹਾਡੇ ਖਰਚੇ ਲੱਗਣਗੇ ਸਾਰੇ ਤੁਸੀਂ ਘਟਾ ਕੇ ਦੇਣੇ।
ਹੂੰ ਹੂੰ
ਸੋ ਕੋਈ ਐਕਸਟਰਾ ਪੈਸਾ ਦੇਣ ਦੀ ਲੋੜ ਨਹੀਂ, ਨਾ ਮੈਨੂੰ ਤੇ ਨਾ ਵੀ ਕਿਸੇ ਕੰਸਲਟੈਂਟ ਨੂੰ।
ਤੁਸੀਂ USA ਤੋਂ ਬਿਨਾਂ ਬਾਕੀ ਕੋਈ ਵੀਜ਼ਾ ਨਹੀਂ ਕਰਦੇ ਜਾਂ ਬਾਕੀ ਜੇ ਕੋਈ ਤੁਹਾਡੇ ਕੋਲ ਆ ਜਾਂਦਾ?
ਬਾਕੀ ਵੀ ਕਰਦੇ ਆ।
ਜਿਵੇਂ?
ਦੇਖੋ, ਚੁਆਇਸ ਤਾਂ ਬੱਚੇ ਦੀ ਹੈ।
ਹੂੰ ਹੂੰ
ਬੱਚਾ ਅਗਰ USA ਜਾਣਾ ਚਾਹੁੰਦਾ ਤੇ ਮੈਂ USA ਹੀ ਭੇਜੂੰਗਾ।
ਤੁਸੀਂ
ਅਗਰ ਉਹ ਕਹਿੰਦਾ ਕਿ ਮੈਂ ਜਾਣਾ ਹੀ ਕਿਸੇ ਹੋਰ ਕੰਟਰੀ, ਤਾਂ ਫਿਰ ਤਾਂ ਮੈਂ ਹੋਰ ਕਿਸੇ ਕੰਟਰੀ 'ਚ ਭੇਜੂੰਗਾ।
ਪਰ ਤੁਸੀਂ ਐਕਸਪਰਟ USA ਦੇ ਹੋਗੇ, ਬਾਕੀ ਕਿੱਥੇ ਕਿੱਥੇ ਦਾ ਕੰਮ ਕਰਦੇ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ। ਕੈਨੇਡਾ ਵੀ ਕਰੀਦਾ, UK ਵੀ ਕਰੀਦਾ ਵਾ, ਆਸਟ੍ਰੇਲੀਆ ਵੀ ਕਰੀਦਾ ਹਰ ਕੰਟਰੀ ਦਾ। ਬਟ ਜਿਹੜਾ ਬੱਚੇ ਨੂੰ ਜ਼ਿਆਦਾ ਮਿਸਗਾਈਡ ਕੀਤਾ ਜਾਂਦਾ, ਉਹ ਕੀਤਾ ਜਾਂਦਾ ਉਹਨੂੰ USA ਦੇ ਵਿੱਚ ਇੰਟਰਵਿਊ ਦੇ ਨਾਂ 'ਤੇ ਡਰਾਇਆ ਜਾਂਦਾ ਉਹਦੇ ਨੂੰ, ਬੱਚੇ ਨੂੰ। ਉਸੇ ਡਰਾ ਦਾ ਉਹ ਫਾਇਦਾ ਲੈਂਦੇ ਨੇ 25 ਲੱਖ, 30 ਲੱਖ। ਸੋ ਇਸ ਲਈ ਮੈਂ ਅਗਾਹ ਕਰਨਾ ਚਾਹੁੰਦਾ ਕਿ ਡਰਨ ਦੀ ਲੋੜ ਨਹੀਂ। 2 ਮਿੰਟ ਦੀ ਇੰਟਰਵਿਊ ਆ, ਤੁਹਾਡਾ ਹੀ ਨਾਂ ਪਤਾ ਪੁੱਛਣਾ, ਤੁਹਾਡੇ ਪੇਰੈਂਟਸ ਬਾਰੇ ਪੁੱਛਣਾ, ਤੁਹਾਡੇ ਕੋਰਸ ਬਾਰੇ ਪੁੱਛਣਾ, ਕੋਰਸ ਦੇ ਅੰਦਰ ਜਿਹੜੇ ਸਬਜੈਕਟਸ ਨੇ ਉਹਦੇ ਬਾਰੇ ਪੁੱਛਣਾ।
USA ਕਿਸੇ ਨੂੰ ਵੀ ਵੀਜ਼ਾ ਜਿਹੜਾ ਉਹ ਇੰਟਰਵਿਊ ਤੋਂ ਬਿਨਾਂ ਨਹੀਂ ਦਿੰਦਾ, ਚਾਹੇ ਟੂਰਿਸਟ ਆ, ਚਾਹੇ ਬਿਜ਼ਨਸ ਆ, ਚਾਹੇ ਸਟੱਡੀ।
ਚਾਹੇ ਉਹ ਵਰਕ ਵੀਜ਼ੇ 'ਤੇ ਜਾਵੇ, ਚਾਹੇ ਉਹ ਆਪਣਾ ਪੇਰੈਂਟਸ ਦੀ ਸਪਾਂਸਰ 'ਤੇ ਜਾਵੇ ਜਿਹਨੂੰ ਗ੍ਰੀਨ ਕਾਰਡ ਲਈ ਕਹਿੰਦੇ ਆ, ਚਾਹੇ ਉਹ ਸਟੂਡੈਂਟ 'ਤੇ ਜਾਵੇ, ਚਾਹੇ ਡਿਪੈਂਡੈਂਟ 'ਤੇ ਜਾਵੇ, ਉਹਨਾਂ ਨੇ 2 ਮਿੰਟ ਦੀ ਇੰਟਰਵਿਊ ਲੈਣੀ ਲੈਣੀ ਹੈ। ਉਸ ਤੋਂ ਇਲਾਵਾ ਉਹਨਾਂ ਦਾ ਹੋਰ ਕੋਈ ਵੀ ਪ੍ਰੋਸੈਸ ਨਹੀਂ ਹੈਗਾ ਵੀਜ਼ੇ ਲਈ।
ਹੂੰ ਹੂੰ
ਸੋ ਤੁਹਾਡੇ ਹੱਥ 'ਚ ਤੁਹਾਡਾ ਆਪ ਦਾ ਵੀਜ਼ਾ, ਕਿਸੇ ਕੰਸਲਟੈਂਟ ਦੇ ਹੱਥ ਨਹੀਂ, ਤੁਹਾਡੇ ਆਪ ਦੇ ਹੱਥ 'ਚ ਤੁਹਾਡਾ ਵੀਜ਼ਾ।
ਹੂੰ ਹੂੰ ਆਉਣ ਵਾਲੇ ਸਮੇਂ 'ਚ ਕੀ ਮੰਨਿਆ ਜਾਵੇ, ਜਿਵੇਂ ਕੈਨੇਡਾ ਤੇ ਆਸਟ੍ਰੇਲੀਆ ਵਾਲਾ ਮੈਂ ਗੱਲ ਕਰ ਰਿਹਾ ਸੀ, USA ਵੱਲ ਨੂੰ ਜ਼ਿਆਦਾ ਉਹ ਹੋਊਗਾ ਕਿ USA scope ਹੈ ਉਹ? ਇਹ ਤਾਂ ਨਹੀਂ ਕਿ ਉੱਥੇ ਵੀ ਬੇਰੁਜ਼ਗਾਰੀ, ਉੱਥੇ ਵੀ ਕੰਮ ਨਾ ਮਿਲੇ ਉੱਥੇ?
USA ਤੇ ਵੈਸੇ ਵੀ ਹਰ ਪੰਜਾਬੀ ਦਾ ਸੁਪਨਾ। ਐਂਡ ਕਮਾਈ ਦੀ ਗੱਲ ਕਰੀਏ ਤੇ ਜੇ ਬੱਚਾ 50 ਲੱਖ ਦੀ Donkey ਲਾ ਕੇ ਉੱਥੇ ਪਹੁੰਚ ਰਿਹਾ, ਜਿਹਦਾ ਕੋਈ ਲੀਗਲ ਸਟੇਟਸ ਹੀ ਹੈ ਨਹੀਂ, ਤੇ ਉਹਨੂੰ ਉੱਥੇ ਕੁਝ ਦਿਖ ਹੀ ਰਿਹਾ ਤੇ ਉਹ ਜਾ ਰਿਹਾ। ਸੋ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ ਜਸਟ because of USA ਪਹੁੰਚਣ ਲਈ।
ਹੂੰ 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 ਹੂੰ
ਸੋ ਉੱਥੇ ਕਾਰੋਬਾਰ ਵੀ ਬਹੁਤ ਵਧੀਆ, ਫਿਊਚਰ ਲਾਈਫ ਬਹੁਤ ਵਧੀਆ, ਐਂਡ ਉੱਥੇ ਜਿਹੜਾ ਵੀ ਬੱਚਾ ਜਾਂਦਾ ਬਹੁਤ ਹੈਂਡਸਮਲੀ ਕਮਾਉਂਦਾ ਵੀ ਹੈ ਤੇ ਪੜ੍ਹਦਾ ਵੀ ਹੈ।
ਇੱਕ ਸਕਾਲਰਸ਼ਿਪ ਦੀ ਕਾਫੀ ਗੱਲ ਹੁੰਦੀ ਹੈ ਕਿ ਵਾਕਈ ਇਹ ਗੱਲ 'ਚ ਦਮ ਆ, ਕੋਈ ਸਕਾਲਰਸ਼ਿਪ ਮਿਲਦੀ ਹੈ ਸਟੂਡੈਂਟਸ ਨੂੰ?
ਜੀ ਬਿਲਕੁਲ ਜੀ ਬਿਲਕੁਲ, ਸਕਾਲਰਸ਼ਿਪ ਦਿੱਤੀ ਜਾਂਦੀ ਹੈ ਔਰ ਉਹ ਸਕਾਲਰਸ਼ਿਪ ਉਸੇ ਬੱਚੇ ਨੂੰ ਦਿੱਤੀ ਜਾਂਦੀ ਹੈ ਜਿਹੜਾ ਬੱਚਾ ਐਲੀਜੀਬਲ ਹੈ। ਸੋ ਉਹ ਬੱਚਾ ਬਿਲਕੁਲ ਸਕਾਲਰਸ਼ਿਪ ਮਿਲਦੀ ਹੈ ਜੀ ਉਹਨਾਂ ਨੂੰ ਯੂਨੀਵਰਸਿਟੀ ਵੱਲੋਂ।
ਕੀ ਐਲੀਜੀਬਿਲਟੀ ਕੀ ਹੈਗੀ ਜੇ ਜਿਹੜੇ ਬੱਚਿਆਂ ਨੂੰ ਸਕਾਲਰਸ਼ਿਪ ਮਿਲਦੀ ਹੈ? ਕੀ ਸਕਾਲਰਸ਼ਿਪ ਆ, ਕਿਹੜੀਆਂ ਯੂਨੀਵਰਸਿਟੀਆਂ ਦਿੰਦੀਆਂ ਨੇ, ਕਿਹੜੇ ਸਟੂਡੈਂਟਾਂ ਨੂੰ ਦਿੰਦੀਆਂ ਨੇ?
ਇੰਟਾਇਰ ਯੂਨੀਵਰਸਿਟੀ, ਜਿਹੜੀਆਂ ਸਾਰੀਆਂ ਯੂਨੀਵਰਸਿਟੀਆਂ ਇਸ ਚੀਜ਼ ਲਈ ਐਲੀਜੀਬਲ ਨੇ ਤੇ ਬੱਚੇ ਦੀ ਪ੍ਰੋਫਾਈਲ ਦੇ ਅਕੋਰਡਿੰਗਲੀ ਉਹਨਾਂ ਨੂੰ ਸਕਾਲਰਸ਼ਿਪ ਪ੍ਰੋਵਾਈਡ ਕਰਦੇ ਨੇ।
ਹੂੰ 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 ਕੋਈ ਹੈ ਕੋਈ ਤੁਹਾਡੇ, ਮਤਲਬ ਤੁਸੀਂ ਸਟੱਡੀ ਕੀਤਾ ਹੋਊਗਾ, ਕਿੰਨੇ ਪੈਸਿਆਂ ਤੱਕ ਕਿੰਨੀ ਮਦਦ ਹੋ ਜਾਂਦੀ ਹੈ ਬੱਚੇ ਦੀ?
ਬੱਚੇ ਦੇ ਦੇਖੋ $10,000, $20,000 ਇੱਕ ਯੂਨੀਵਰਸਿਟੀ ਉਹਨਾਂ ਨੂੰ ਸਕਾਲਰਸ਼ਿਪ ਦੇ ਦਿੰਦੀ ਹੈ ਇੰਟਾਇਰ ਡਿਗਰੀ ਤੇ।
ਹੂੰ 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 ਤੇ ਦੂਸਰਾ ਇਹ ਦੱਸੋ ਕਿ ਗੈਪ ਦੀ ਬੜਾ ਰੌਲਾ ਪੈਂਦਾ ਹੈਗਾ। ਕੋਈ ਕਹਿੰਦਾ ਜੀ ਗੈਪ ਦੀ ਲੋੜ ਹੀ ਨਹੀਂ ਆ, ਆਪਾਂ ਇੰਟਰਵਿਊ ਸੁਣਦੇ ਹਾਂ ਬੰਦਿਆਂ ਦੇ, ਕੋਈ ਕਹਿੰਦਾ ਗੈਪ ਬੜਾ ਇੰਪੋਰਟੈਂਟ ਆ, ਕੋਈ ਕਹਿੰਦਾ ਕਿ ਮਸਲਾ ਹੀ ਨਹੀਂ ਹੈਗਾ ਗਾ। ਗੈਪ ਕੋਈ ਇਸ਼ੂ ਹੈ ਜਾਂ ਨਹੀਂ ਹੈਗਾ?
ਜੀ, ਬੰਦੇ ਦਾ 5 ਸਾਲ ਦਾ, 7 ਸਾਲ ਦਾ, 10 ਸਾਲ ਦਾ ਗੈਪ ਹੈ, ਉਹ ਐਲੀਜੀਬਲ ਹੈ। ਪ੍ਰੋਪਰ ਜਸਟੀਫਿਕੇਸ਼ਨ ਦੇਵੇ ਤੇ ਆਪਣਾ ਵੀਜ਼ਾ ਆਪ ਲਵੇ। ਬਿਨਾਂ ਆਇਲਸ ਵੀ ਉਹ ਅਪਲਾਈ ਕਰ ਸਕਦਾ। ਸੋ ਆਇਲਸ ਦਾ ਵੀ ਇਸ ਵਿੱਚ ਕੋਈ ਐਡਾ ਖਾਸ ਰੋਲ ਨਹੀਂ ਹੈਗਾ। ਕਿਉਂ? ਜਿਹੜੀ ਵੀ ਐਮਬੈਸੀ 'ਚ ਜਾ ਕੇ ਇੰਟਰਵਿਊ ਦਿੰਦਾ, ਉਸੇ ਹੀ ਲਾਈਨ ਦੇ ਵਿੱਚ 7 ਬੈਂਡ, 8 ਬੈਂਡ, 5 ਬੈਂਡ, ਬਿਨਾਂ ਬੈਂਡਾਂ ਵਾਲਾ ਇੱਕੋ ਹੀ ਲਾਈਨ ਦੇ ਵਿੱਚ ਇੰਟਰਵਿਊ ਦੇ ਰਿਹਾ ਹੁੰਦਾ। ਅਗਰ ਤਾਂ ਕੋਈ ਬੈਂਡਾਂ ਦਾ ਇਹਦੇ ਵਿੱਚ ਕੋਈ ਖਾਸ ਰੋਲ ਹੁੰਦਾ, ਸੋ ਉਹਨਾਂ ਨੇ ਅਲੱਗ-ਅਲੱਗ ਲਾਈਨ ਰੱਖਣੀ ਸੀ, ਜਦ ਕਿ ਉਹਨਾਂ ਨੇ ਇੱਕੋ ਲਾਈਨ ਰੱਖੀ ਹੈ ਜਿਸ 'ਚ ਜਿਹੜਾ ਬੰਦਾ ਉਹਨਾਂ ਦੇ 2 ਮਿੰਟ ਦੇ ਆਨਸਰ ਦੇ ਦਿੰਦਾ, ਉਹਦਾ ਹੀ ਉਹ ਵੀਜ਼ਾ ਗ੍ਰਾਂਟ ਕਰ ਦਿੰਦੇ।
USA ਦੇ ਲਈ ਯਾਨੀ ਆਈਲੈਟਸ ਪੀਟੀਈ ਦੀ ਲੋੜ ਨਹੀਂ ਹੈਗੀ ਸਟੂਡੈਂਟ ਨੂੰ ਵੀ?
ਬਿਲਕੁਲ ਨਹੀਂ ਹੈਗੀ ਜੀ, ਬਿਲਕੁਲ ਨਹੀਂ ਜੀ।
ਅੱਛਾ, ਤਾਂ ਕੋਈ ਜੇ ਕੋਈ ਜਾ ਰਿਹਾ ਉੱਥੇ ਬਿਜ਼ਨਸ ਪਰਪਸ ਤੋਂ, ਟੂਰਿਸਟ ਪਰਪਸ ਤੋਂ, ਸਟੂਡੈਂਟ ਪਰਪਸ ਤੋਂ, ਕਿਸੇ ਨੂੰ ਵੀ ਕਿਸੇ ਇੱਥੇ ਟੈਸਟ ਦੀ ਲੋੜ ਨਹੀਂ ਹੈਗੀ?
ਮੈਂ ਕਿਹਾ ਜੀ, ਬੱਚਾ ਪਲੱਸ 2 ਪਾਸ ਹੈ, 10 ਸਾਲ ਦਾ ਗੈਪ ਹੈ, ਆਇਲਸ ਨਹੀਂ ਕੀਤੀ, ਅਕੈਡਮਿਕ ਸਕੋਰ ਉਹਦੀ ਅਗਰ 50% ਵੀ ਆ ਬਿਨਾਂ ਆਇਲਸ ਤੋਂ, ਤਾਂ ਵੀ ਉਹ ਐਲੀਜੀਬਲ ਹੈ।
ਹੂੰ ਹੂੰ ਅੱਛਾ, ਕਿ ਰਿਫਿਊਜ਼ਲ ਦਾ ਬੜਾ ਚੱਲਦਾ ਕਿ ਰਿਫਿਊਜ਼ਲਾਂ ਜਿਨ੍ਹਾਂ ਦੀਆਂ ਇੱਕ ਵਾਰ ਰਿਫਿਊਜ਼ਲ ਆ ਜਾਂਦੀ ਹੈ ਜੀ, ਮੁੜ ਕੇ ਵੀਜ਼ਾ ਨਹੀਂ ਮਿਲਦਾਗਾ, ਇਸ ਤਰ੍ਹਾਂ ਦਾ ਬਹੁਤ ਰੌਲਾ ਰਹਿੰਦਾ ਹੈਗਾ, ਇਕੱਲਾ ਅਮਰੀਕਾ ਨੂੰ ਲੈ ਕੇ ਨਹੀਂ, ਹੋਰ ਮੁਲਕਾਂ ਨੂੰ ਵੀ। ਰਿਫਿਊਜ਼ਲ ਦਾ ਕਿੰਨਾ ਕੁ ਮਸਲਾ ਸਹੀ ਹੈਗਾ ਜਾਂ ਕੋਈ ਮੈਟਰ ਨਹੀਂ ਕਰਦਾ?
ਜਿਹੜੀ ਲਾਈਨ ਦੇ ਵਿੱਚ ਤੁਸੀਂ ਇੰਟਰਵਿਊ ਦੇ ਰਹੇ ਹੁੰਦੇ ਹੋ, ਉਹਦੇ ਵਿੱਚ ਕੋਈ 2 ਰਿਫਿਊਜ਼ਲ ਹੈ, ਕੋਈ 1 ਰਿਫਿਊਜ਼ਲ ਹੈ, ਕੋਈ 10 ਰਿਫਿਊਜ਼ਲ ਹੈ।
ਉਹਨਾਂ ਨੂੰ ਰਿਫਿਊਜ਼ਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਨਫੈਕਟ ਉਹ ਆਪ ਹੀ ਤੁਹਾਨੂੰ ਰੀ-ਇਨਵਾਈਟ ਕਰਦੇ ਨੇ ਰਿਫਿਊਜ਼ਲ ਤੋਂ ਬਾਅਦ ਵੀ ਇੰਟਰਵਿਊ ਦੇਣ ਲਈ। ਸੋ USA ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮੈਟਰ ਨਹੀਂ ਹੈ। 2 ਮਿੰਟ ਦੀ ਇੰਟਰਵਿਊ ਹੈ। ਹੋ ਸਕਦਾ ਉਹਨੂੰ ਤੁਹਾਨੂੰ ਪਹਿਲੀ ਵਾਰੀ ਤੁਹਾਡੇ ਕੁਐਸਚਨ ਦੇ ਆਨਸਰ ਉਹਨਾਂ ਨੂੰ ਸਹੀ ਨਾ ਮਿਲੇ ਹੋਣ, ਤਾਂ ਉਹ ਤੁਹਾਨੂੰ ਦੁਬਾਰਾ ਮੌਕਾ ਦਿੰਦੇ ਆ ਕਿ ਆ ਜਾਓ ਅੰਬੈਸੀ ਭਰ ਕੇ, ਆਪਾਂ ਦੁਬਾਰਾ ਤੁਹਾਡੀ ਇੰਟਰਵਿਊ ਲੈ ਲੈਂਦੇ ਹਾਂ। ਸੋ ਇਸ ਤਰ੍ਹਾਂ ਦਾ ਕੋਈ ਹੈ ਨਹੀਂ ਦਿੱਕਤ, ਤੁਸੀਂ ਆਪ ਦੁਬਾਰਾ ਜਾ ਕੇ ਇੰਟਰਵਿਊ ਦੇ ਕੇ ਆਪਣਾ ਵੀਜ਼ਾ ਗ੍ਰਾਂਟ ਕਰਾ ਸਕਦੇ ਹੋ।
ਹੂੰ ਹੂੰ ਇੱਕ ਸਪਾਊਸ ਦੀ ਜਿਹੜੀ ਗੱਲ ਚੱਲਦੀ ਹੈ ਕਿ ਸਪਾਊਸ ਨੂੰ ਵੀ ਨਾਲ ਪ੍ਰੋਪਰ ਇੰਟਰਵਿਊ ਦੇਣਾ ਪੈਂਦਾ ਜਾਂ ਇੱਕ ਬੰਦਾ ਚਲਾ ਗਿਆ, ਆਪਣੇ ਸਪਾਊਸ ਨੂੰ ਬੁਲਾ ਸਕਦਾ ਹੈਗਾ?
ਜਿਹੜਾ ਸਪਾਊਸ ਹੈ ਉਹ ਨਾਲ ਹੀ ਇੰਟਰਵਿਊ ਦੇ ਸਕਦਾ ਔਰ ਉਹ ਹਿੰਦੀ ਪੰਜਾਬੀ ਦੇ ਵਿੱਚ ਇੰਟਰਵਿਊ ਦੇ ਸਕਦਾ। ਯਾਨੀ ਜਿਹੜਾ ਬੱਚਾ ਸਟੂਡੈਂਟ ਹੈ ਉਹ ਇੰਗਲਿਸ਼ 'ਚ ਇੰਟਰਵਿਊ ਦੇਗਾ, ਜਿਹੜਾ ਉਹਦਾ ਸਪਾਊਸ ਹੈ ਉਹ ਹਿੰਦੀ ਜਾਂ ਪੰਜਾਬੀ 'ਚ 2 ਮਿੰਟ ਦੀ ਇੰਟਰਵਿਊ ਦੇ ਕੇ ਆਪ ਦਾ ਵੀਜ਼ਾ ਗ੍ਰਾਂਟ ਕਰ ਸਕਦਾ F2 category.
ਯਾਨੀ ਉੱਥੇ ਹਿੰਦੀ ਪੰਜਾਬੀ ਚ ਇੰਟਰਵਿਊ ਲੈਣ ਵਾਲੇ ਵੀ ਹੁੰਦੇ ਨੇ?
ਜੀ ਬਿਲਕੁਲ ਜੀ ਬਿਲਕੁਲ। ਜਿਹੜੇ ਵੀਜ਼ਾ ਅੰਬੈਸਡਰ ਕੋਲ ਤੁਸੀਂ ਇੰਟਰਵਿਊ ਦੇ ਰਹੇ ਹੋ, ਜੇ ਤਾਂ ਤੁਸੀਂ ਸਟੂਡੈਂਟ ਹੋ ਤਾਂ ਉਹਨਾਂ ਨੇ ਤੁਹਾਡੀ ਇੰਟਰਵਿਊ ਇੰਗਲਿਸ਼ 'ਚ ਹੀ ਲੈਣੀ ਹੈ, ਉਹ ਤਾਂ ਮਸਟ ਹੈ ਮੇਨ ਐਪਲੀਕੈਂਟ ਲਈ। ਤੇ ਜੇ ਤੁਸੀਂ ਡਿਪੈਂਡੈਂਟ ਹੋ, ਤੁਹਾਡੀ ਆਪ ਦੀ ਮਰਜ਼ੀ ਹੈ, ਤੁਸੀਂ ਇੰਗਲਿਸ਼ 'ਚ ਇੰਟਰਵਿਊ ਦੇਣੀ ਹੈ, ਹਿੰਦੀ 'ਚ ਦੇਣੀ, ਪੰਜਾਬੀ 'ਚ ਦੇਣੀ ਹੈ, ਜਿਹੜੀ ਲੈਂਗੁਏਜ 'ਚ ਤੁਸੀਂ ਕੰਫਰਟੇਬਲ ਹੋ ਉਹਨਾਂ ਨੂੰ ਕਹਿ ਦਿਓ, ਉਹ ਤੁਹਾਡੀ ਇੰਟਰਵਿਊ ਲੈ ਲੈਣਗੇ।
ਹੂੰ ਹੂੰ
ਸੋ ਉਹਦੇ ਵਿੱਚ ਪੁੱਛਣਾ ਵੀ ਉਹਨਾਂ ਨੇ, ਅਗਰ ਮੈਂ ਸਪਾਊਸ ਦੀ ਗੱਲ ਕਰਾਂ ਤਾਂ ਉਹਨਾਂ ਨੂੰ ਉਹਦੀ ਮੇਨ ਐਪਲੀਕੈਂਟ ਜਿਹੜਾ ਸਟੂਡੈਂਟ ਤੇ ਹੁੰਦਾ ਉਹਨਾਂ ਦੇ ਬਾਰੇ ਪੁੱਛਦੇ ਨੇ, ਤੁਸੀਂ ਉੱਥੇ ਰਹਿਣਾ ਕਿ ਨਹੀਂ ਰਹਿਣਾ, ਤੁਸੀਂ ਉੱਥੇ ਕੰਮ ਕਰਨਾ ਕਿ ਨਹੀਂ ਕਰਨਾ, ਇਸ ਤਰ੍ਹਾਂ ਦੇ ਬੇਸਿਕ ਜਿਹੇ ਸਵਾਲ ਪੁੱਛੇ ਜਾਂਦੇ ਨੇ ਬਸ, ਹੋਰ ਕੋਈ ਲੰਬੀ ਚੌੜੀ ਉਹਨਾਂ ਦੀ ਇੰਟਰਵਿਊ ਨਹੀਂ ਹੁੰਦੀ।
ਹੂੰ ਹੂੰ ਅੱਛਾ, ਆਮ ਤੌਰ ਤੇ ਸਾਰੇ ਦਾਅਵਾ ਕਰਦੇ ਨੇ, ਹੁਣ ਟਰਬੋ ਤੋਂ ਤੁਸੀਂ ਵੀ ਦਾਅਵਾ ਕਰ ਰਹੇ ਹੋ ਕਿ ਐਂ ਹੁੰਦਾ, ਐਂ ਹੁੰਦਾ, ਐਂ ਹੁੰਦਾ ਹੈਗਾ। ਜੇ ਮੈਂ ਪੁੱਛਾਂ ਤੁਹਾਡੇ ਤੇ ਉਹਨਾਂ 'ਚ ਫਰਕ ਕੀ ਹੈਗਾ? ਕਿਉਂਕਿ ਗੱਲਾਂ ਕਰਨ ਤੋਂ ਸਾਰੇ ਆ ਕੇ ਕਰਦੇ ਨੇ ਟੀਵੀ ਦੇ ਉੱਤੇ।
ਬਿਲਕੁਲ ਜੀ ਬਿਲਕੁਲ। ਫਰਕ ਤਾਂ ਦੇਖੋ ਜੀ ਮੇਰੇ ਵੱਲੋਂ ਤੇ ਛੋਟਾ ਜਿਹਾ ਹੀ ਆ, ਹੋ ਸਕਦਾ ਜਿਨ੍ਹਾਂ ਦੇ ਜ਼ਿਆਦਾ ਲੱਗਦੇ ਉਹਨਾਂ ਵੱਲੋਂ ਬਹੁਤ ਵੱਡਾ। ਫਰਕ ਇੰਨਾ ਕੀ ਹੈ ਕਿ ਤੁਹਾਡੇ ਨਾਲ ਬੱਚੇ ਨਾਲ ਫੀਸਾਂ ਦੇ ਨਾਂ ਤੇ ਠੱਗੀ ਹੁੰਦੀ ਹੈ। ਫੀਸਾਂ ਦਾ ਕਹਿ ਕਹਿ ਕੇ ਕੋਈ ਕੰਸਲਟੈਂਟ ਇਸ ਤਰ੍ਹਾਂ ਪੱਲੜਾ ਝਾੜਦਾ, ਭਾਜੀ ਮੈਂ ਤਾਂ ਕੁਝ ਲਿਆ ਹੀ ਨਹੀਂ, ਮੈਂ ਤਾਂ ਸਿਰਫ ਤੁਹਾਡੀ ਫੀਸ ਆ, ਫੀਸ ਹੀ ਭਰਾਈ ਆ। ਯਾਰ ਤੂੰ ਫੀਸ ਕਿੰਨੀ ਭਰਾਈ ਆ? 15 ਲੱਖ ਰੁਪਈਆ, 25 ਲੱਖ ਰੁਪਈਆ, ਉਹ ਥੋੜ੍ਹੇ ਹੁੰਦੇ ਆ, ਜਦ ਕਿ ਉੱਥੇ ਜਾ ਕੇ ਆਪਸ਼ਨ ਹੈਗੀ ਆ ਕਿ ਬੱਚਾ ਉੱਥੇ ਜਾ ਕੇ ਫੀਸ ਪੇ ਕਰ ਦਿੰਦਾ। ਸੋ ਇਸ ਲਈ ਉਹ ਬੱਚਿਆਂ ਨੂੰ ਸਾਰਿਆਂ ਨੂੰ ਅਗਾਹ ਕਰਨਾ ਚਾਹੁੰਦਾ ਕਿ ਜਿਹੜੀ ਚੀਜ਼ ਤੁਹਾਨੂੰ ਉੱਥੇ ਜਾ ਕੇ ਪੇ ਕਰਨ ਦੀ ਆਪਸ਼ਨ ਹੈਗੀ ਆ ਫੀਸ ਦੀ, ਤਾਂ ਤੁਸੀਂ ਉੱਥੇ ਜਾ ਕੇ ਪੇ ਕਰ ਸਕਦੇ ਹੋ। ਇੱਥੇ ਫੀਸਾਂ ਦੇ ਨਾਂ 'ਤੇ ਆਪਣੇ ਪੈਸੇ ਵੇਸਟ ਨਾ ਕਰੋ, ਆਪਣੇ ਮਾਂ ਪਿਓ ਦੇ ਪੈਸੇ ਵੇਸਟ ਨਾ ਕਰੋ। 5 ਅੰਬੈਸੀਆਂ ਹੈਗੀਆਂ, ਦਿੱਲੀ, ਮੁੰਬਈ, ਹੈਦਰਾਬਾਦ, ਚੇਨਈ, ਕਲਕੱਤਾ। ਕਿਸੇ ਇੱਕ ਅੰਬੈਸੀ ਇੰਟਰਵਿਊ ਦੇ ਕੇ ਦੇਖੋ, ਜਿਹੜੇ Donkey ਵੀ ਲਗਾ ਰਹੇ ਨੇ, ਤੁਹਾਨੂੰ ਆਪ ਪਤਾ ਲੱਗ ਜਾਏਗਾ ਕਿ USA ਦਾ ਵੀਜ਼ਾ ਲੈਣਾ ਕਿੱਡਾ ਸੌਖਾ ਹੈ।
ਅੱਛਾ, ਜੇ ਤੁਹਾਡੇ ਕੋਲੇ, ਵੈਸੇ ਤਾਂ ਅਸੀਂ ਨੰਬਰ ਚਲਾਵਾਂਗੇ ਸਕਰੀਨ ਦੇ ਉੱਤੇ ਤੁਹਾਡਾ ਜਦੋਂ ਇੰਟਰਵਿਊ ਦੇਖ ਰਹੇ ਨੇ ਸਾਰੇ, ਜੇ ਤੁਹਾਨੂੰ ਕੋਈ ਮਿਲਣਾ ਚਾਹੁੰਦਾ, ਤੁਹਾਡੇ ਪੱਕੇ ਟਿਕਾਣੇ ਕਿੱਥੇ ਨੇ ਜਾਂ ਤੁਹਾਨੂੰ ਕਿੱਥੇ ਆ ਕੇ ਮਿਲ ਸਕਦਾ ਕੋਈ?
ਜੀ ਮੇਰੇ ਦੋ ਆਫਿਸਿਸ ਨੇ, Amritsar Ranjit Avenue D block, Tarn Taran bus stand.
ਟਿਊਜ਼ਡੇ ਤੇ ਥਰਸਡੇ ਮੈਂ ਤਰਨਤਾਰਨ ਆਫਿਸ 'ਚ ਹੁੰਦਾ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ, ਤੇ ਰੈਸਟ ਆਫ the days ਮੈਂ ਸਾਰੇ ਰਣਜੀਤ ਐਵਨਿਊ ਡੀ ਬਲੋਕ ਅੰਮ੍ਰਿਤਸਰ ਦੇ ਵਿੱਚ ਹੁੰਦਾ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਚਾਹੀਦੀ ਹੈ, ਇਨਫੋਰਮੇਸ਼ਨ ਚਾਹੀਦੀ ਹੈ, ਹੈਲਪਲਾਈਨ ਨੰਬਰ ਹੈ 88713 81713, ਫ੍ਰੀ ਆਫ ਕੋਸਟ। ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਲੈਣੀ ਹੈ, ਤੁਸੀਂ ਕਾਲ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ। ਧੰਨਵਾਦ।
ਧੰਨਵਾਦ ਤੁਹਾਡਾ ਸ਼ਰਮਾ ਜੀ, ਬਹੁਤ ਧੰਨਵਾਦ। ਤਾਂ ਇਹ ਸਨ ਟਰਬੋ ਇਮੀਗ੍ਰੇਸ਼ਨ ਤੋਂ ਸ਼ਰਮਾ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਅਮਰੀਕਾ ਦੇ ਨਾਂ ਤੇ ਬਹੁਤ ਸਾਰੇ ਲੋਕ ਬੇਵਕੂਫ ਬਣਾਉਂਦੇ ਆ ਜਾਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਦੁਕਾਨਦਾਰੀਆਂ ਚੱਲਦੀਆਂ ਜਿਹੜੀਆਂ ਸਹੀ ਸੂਚਨਾ ਨਹੀਂ ਦਿੰਦੀਆਂ। ਇਹਨਾਂ ਦਾ ਕਹਿਣਾ ਕਿ ਅਸੀਂ ਬਿਲਕੁਲ ਪੁਖਤਾ ਸੂਚਨਾ ਦਿੰਦੇ ਆ, ਸਾਡੇ ਕੋਲ ਕੋਈ ਵੀ ਆ ਕੇ ਸੰਪਰਕ ਕਰ ਸਕਦਾ। ਇਹਨਾਂ ਦਾ ਦਾਅਵਾ ਕਿ ਅਸੀਂ ਸਾਫ਼ ਤੇ ਸਪਸ਼ਟ ਕੰਮ ਕਰਦੇ ਹਾਂ।